ਕਿਵੇਂ ਲੱਗਦਾ ਆਮ ਆਦਮੀ ਪਾਰਟੀ ਦਾ ਰਾਜ ਕਿਵੇਂ ਰਿਹਾ?
ਆਮ ਆਦਮੀ ਪਾਰਟੀ ਦਾ ਜਮਾਂ ਹੀ ਫੇਲ ਆ ਜੀ, ਜਮਾਂ ਹੀ ਫੇਲ ਆ, ਜ਼ੀਰੋ ਪਰਸੈਂਟ।
ਹੂੰ ਕਿਵੇਂ, ਕੀ ਗੱਲ ਬਈ, ਕਿਉਂ ਅੱਕੇ ਆ?
ਲੋਕ ਕੁਛ ਵੀ ਨਹੀਂ ਕੀਤਾ ਜੀ, ਗੱਲਾਂ ਗੱਪ ਮਾਰਦਾ ਇਕੱਲਾ, ਨਚਾਰ ਬੰਦਾ, ਗੱਪੀ ਬੰਦਾ।
ਅੱਛਾ ਜੀ।
ਅਖੇ ਇੱਕ ਖਾ ਲਈ ਤੇ ਮੈਂ ਖਾ ਗਿਆ ਚਾਰ, ਮੈਨੂੰ ਡੱਕਾ ਨਹੀਂ ਨਾ ਕੁਛ ਹੋਇਆ।
ਇਹ ਜੀਭ ਤੇ ਰੱਖਣ ਵਾਲੀਆਂ ਗੋਲੀਆਂ।
ਹਾਂ ਹਾਂ ਹਾਂ।
ਠੀਕ ਹੈ।
ਐਮਐਲਏ ਸਾਡੇ ਕੋਲ ਆ ਕੇ ਛਿਪਿਆ ਵੀ ਨਹੀਂ ਇੱਥੇ।
ਅੱਛਾ ਜੀ।
ਹਾਂ,
ਇਹਦੇ ਤੇ ਵਿਸ਼ਵਾਸ ਕਰਨਗੇ
ਲੋਕ ਜਿਹੜਾ ਚੰਗਾ ਕੰਮ ਕਰੂ ਉਹਨੂੰ ਪਾਉਣਗੇ ਜੀ। ਜੋ ਬਾਦਲ ਨੇ ਚੰਗਾ ਕੰਮ ਚੰਗਾ ਕੀਤਾ, ਹਰਮਨ ਸਿੰਘ ਚੰਗਾ ਉਹਨੂੰ ਪਾ ਦੇਣਗੇ, ਵੜਿੰਗ ਨੇ ਕੰਮ ਚੰਗਾ ਕੀਤਾ ਉਹਨੂੰ ਪਾ ਦੇਣਗੇ।
ਹੁਣ ਕੀ?
ਇਹ ਸਰਕਾਰ ਜਮਾਂ ਫੇਲ ਆ।
ਕਿਵੇਂ, ਠੀਕ ਹੋ ਜੀ?
ਵਧੀਆ ਵਧੀਆ।
ਕਿਵੇਂ ਲੱਗਦਾ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਹਰਸਿਮਰਤ ਕੌਰ ਬਾਦਲ, ਰਾਜਾ ਵੜਿੰਗ, ਰਾਜਾ ਵੜਿੰਗ ਦੇ ਘਰ ਵਾਲੀ ਅਮਰਤਾ ਵੜਿੰਗ ਦੀ ਗੱਲ ਕਰੀਏ, ਜੇਕਰ ਗੱਲ ਕਰੀਏ ਆਪਾਂ ਲੱਖੇ ਸਿਧਾਣੇ ਦੀ ਗੱਲ ਕਰਦੇ ਹਾਂ, ਕੌਣ ਇਹਨਾਂ ਚੋਂ ਸੀਟ ਜਾ ਸਕਦਾ?
ਨਹੀਂ, ਲੱਖਾਂ ਦਾ ਬਿਲਕੁਲ ਨਹੀਂ ਜਾ ਸਕਦਾ।
ਕੀ ਗੱਲ, ਲੋਕ ਕਿਉਂ ਨਹੀਂ ਵੋਟਾਂ ਪਾਉਣਗੇ?
ਨਹੀਂ ਨਹੀਂ, ਬਿਲਕੁਲ ਨਹੀਂ ਪਾਉਣਾ। ਲੱਖਾਂ ਠੱਗ ਸੀ ਲੱਖਾਂ ਦਾ ਪਹਿਲਾਂ ਤੋਂ।
ਅੱਛਾ ਜੀ।
ਹਾਂ,
ਪਰ ਉਹ ਤਾਂ ਕਹਿੰਦਾ ਕਿ ਮੈਂ ਪੰਜਾਬ ਦੇ ਮੁੱਦਿਆਂ ਦੇ ਲਈ ਪੰਜਾਬ ਦੇ ਲਈ,
ਨਹੀਂ ਨਹੀਂ, ਪੰਜਾਬ ਦੇ ਲੋਕਾਂ ਬਾਹਰੋਂ ਪੈਸਾ ਆਉਂਦਾ, ਬਾਹਰੋਂ ਪੈਸਾ ਲਾਈ ਜਾਂਦਾ, ਧਾਪ ਖਾਈ ਜਾਂਦਾ, ਗਰੀਬਾਂ ਨੂੰ ਦੇਈ ਜਾਂਦਾ ਬਸ ਮਾੜਾ ਮੋਟਾ।
ਕਹਿੰਦਾ ਆਜ਼ਾਦ ਲੋਕਾਂ ਨੂੰ, ਆਜ਼ਾਦ ਉਮੀਦਵਾਰਾਂ ਨੂੰ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਹੈ।
ਨਹੀਂ ਪਾਉਣੀ ਚਾਹੀਦੀ, ਉਹੋ ਜਿਹੇ ਬੰਦਾ ਤਾਂ ਬਿਲਕੁਲ ਨਹੀਂ ਪਾਉਣੀ ਚਾਹੀਦੀ ਵੋਟ, ਚੰਗੇ ਬੰਦੇ ਨੂੰ ਵੋਟ ਪਾਉਣੀ ਚਾਹੀਦਾ।
ਵੀ
ਆ ਸਾਡੀ ਸੜਕਾਂ ਬੁਰਾ ਹਾਲ ਆ, ਸਾਡੀ ਸੜਕ ਦਾ
ਹੂੰ
ਬੁਰਾ ਹਾਲ ਆ ਸੜਕ ਤੇ। ਇਹ ਇਹ ਸਾਰੇ ਠੱਗ ਆ ਬੰਦੇ, ਸਿੱਧੂ ਵਰਗੇ ਕਿਸੇ ਨੇ ਕਿਹਾ ਸਾਰੇ ਠੱਗ ਆ ਬੰਦੇ, ਸਮਝ ਗਿਆ ਨਾ?
ਅੱਛਾ ਜੀ। ਮੌਜੂਦਾ ਸਰਕਾਰ ਆ ਸੀਐਮ ਭਗਵੰਤ ਮਾਨ ਦੀ, ਉਹਨਾਂ ਵੱਲੋਂ ਨਹੀਂ ਬਣਾਈ ਜਾ ਰਹੀ ਹੈ ਸੜਕ?
ਹੋ ਸਕਦੀ ਇਹ ਕੋਈ ਨਹੀਂ ਬਣਾਉਂਦਾ ਤੇ ਤੇਰੇ ਕੋਲੇ ਆ ਵੇਖ ਲੈ, ਚਾਰ ਕਿਲੋਮੀਟਰ ਤੱਕ ਟੁੱਟੀ ਵੀ ਆ, ਬੁਰਾ ਹਾਲ ਆ। ਸਾਡੇ ਪਿੰਡ ਦਾ ਬੁਰਾ ਹਾਲ ਆ, ਸੀਵਰੇਜ ਦਾ ਬੁਰਾ ਹਾਲ ਆ।
ਮੰਨਦੇ ਹੋ ਤੁਸੀਂ ਸਰਕਾਰ ਆ ਜੋ ਮੌਜੂਦਾ ਉਹਨਾਂ ਨੂੰ ਬਣਾਉਣੀ ਚਾਹੀਦੀ ਹੈ, ਲੱਖੇ ਸਿਧਾਣੇ ਕੋਲ ਕੋਈ ਪਾਵਰ ਨਹੀਂ ਹੈ?
ਨਹੀਂ, ਹਾਂ ਉਹ ਹਾਂ ਉਹਨਾਂ ਨੂੰ ਬਣਾਉਣੀ ਚਾਹੀਦੀ ਹੈ, ਬਿਲਕੁਲ ਬਣਾਉਣੀ ਜਿਹਦੀ ਸਰਕਾਰ ਉਹਨਾਂ ਨੂੰ।
ਤਾਂ ਕੀ ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਆ ਸੱਤਾ ਦੇ ਵਿੱਚ?
ਨਹੀਂ, ਚੰਗੇ ਵਧੀਆ ਕੀਤੇ ਉਹਨੇ ਕੰਮ, ਕੰਮ ਨਹੀਂ ਮਾੜੇ ਕੀਤੇ, ਪਰ ਜਿਹੜੇ ਕੁਛ ਕੁ ਹੁਣ ਚੰਗੇ ਵੀ ਹੁੰਦੇ, ਕੋਈ ਮੰਦੇ ਵੀ ਹੁੰਦੇ, ਸਾਰਿਆਂ ਗੱਲਾਂ ਹੁੰਦੀਆਂ।
ਹੂੰ ਕੀ ਲੋਕਾਂ ਨੂੰ ਮੌਕਾ ਦੇ ਦੇਣਾ ਚਾਹੀਦਾ ਦੁਬਾਰਾ ਫਿਰ ਆਮ ਆਦਮੀ ਪਾਰਟੀ ਨੂੰ?
ਦੇਖੋ, ਚਾਹੀਦਾ ਤਾਂ ਹੈਗਾ, ਮੌਕਾ ਦੇ ਦੇਣਾ ਚਾਹੀਦਾ।
ਹੂੰ ਬਠਿੰਡਾ ਸੀਟ ਤੋਂ ਕਿਵੇਂ ਮੰਨਦੇ ਹੋ, ਗੁਰਮੀਤ ਸਿੰਘ ਖੁੱਡੀਆਂ, ਰਾਜਾ ਵੜਿੰਗ ਜਾਂ ਬੀਬਾ ਹਰਸਿਮਰਤ ਕੌਰ ਬਾਦਲ?
ਚਾਹ ਜਾਂ ਰਾਜਾ ਵੜਿੰਗ ਜਾਂ ਖੁੱਡੀਆਂ, ਬਸ ਦੋਨੇ ਜਾਣਗੇ, ਕੋਈ ਲੈ ਜੀ।
ਲੋਕ ਇਹ ਵੀ ਗੱਲ ਕਹਿੰਦੇ ਆ ਬੀਬਾ ਹਰਸਿਮਰਤ ਕੌਰ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ ਆ, ਉਹਨੂੰ ਜਿੱਤ ਸਕਦੇ ਆ।
ਜਿੱਦੀ ਤਾਂ ਆ ਰਹੀ ਹੈ, ਪਰ ਧੱਫਾ ਲੱਗ ਗਿਆ ਉਹਨਾਂ ਨੂੰ ਵੱਡਾ ਹੀ, ਧੱਫੇ ਦੇ ਕਾਰਨ ਥੋੜ੍ਹਾ ਫਰਕ ਪੈ ਜਾਂਦਾ ਨਾ।
ਹੂੰ ਕੀ ਕਾਰਨ, ਕਿਉਂ ਨਹੀਂ ਲੋਕ ਵੋਟਾਂ ਪਾਉਣਗੇ?
ਕੀ ਕਹਿ ਸਕਦੇ ਹੁਣ ਆਪਾਂ, ਕਿਉਂ ਨਹੀਂ ਪਾਉਣਗੇ ਲੋਕ?
ਹੂੰ
ਗੁਰੂ ਗ੍ਰੰਥ ਸਾਹਿਬ ਦਾ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਾ, ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਉੱਤੇ ਤਾਂ ਕੁਛ ਹੋ ਨਹੀਂ ਸਕਦਾ।
ਜੀ। ਹੂੰ
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ।
ਹੂੰ ਲੱਗਦਾ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜੋ ਉਹਨਾਂ ਵੱਲੋਂ ਇਨਸਾਫ ਨਹੀਂ ਦਿੱਤਾ ਗਿਆ, ਉਹਨਾਂ ਦੇ ਰਾਜ ਦੇ ਵਿੱਚ ਗੋਲੀ ਚੱਲੀ ਆ, ਬਹਿਬਲ ਬਰਗਾੜੀ ਗੋਲੀ ਕਾਂਡ ਦੀ ਗੱਲ ਕਰੀਏ ਆਪਾਂ ਕਿ ਉਸ ਦਾ ਨੁਕਸਾਨ ਅਜੇ ਵੀ ਲੋਕ ਭੁੱਲੇ ਨਹੀਂ ਲੋਕ।
ਬਿਲਕੁਲ ਨਹੀਂ, ਨਹੀਂ ਬੱਲੇ ਨਹੀਂ, ਬਿਲਕੁਲ ਨਹੀਂ ਬੋਲਦੇ ਲੋਕ। ਗੁਰੂ ਗ੍ਰੰਥ ਉਹ ਤਾਂ ਖੁਦ ਗੁਰੂ ਆਪ, ਉਹਦਾ ਕਿਵੇਂ ਮੰਨ ਸਕਦੇ ਆ? ਇਹ ਹਰ ਬੀਬੀ ਸਵਰਨ ਕੌਰ ਨੇ ਕਿਹਾ ਸੀ ਨਾ ਵੀ ਸਾਡਾ ਕੱਖ ਨਾ ਰਹੇ ਜਿਹਨੇ ਕੀਤੀ ਹੈ, ਜਿਹਨੇ ਨਹੀਂ ਕੀਤੀ ਉਹ ਕੱਖ ਰਿਹਾ ਨਹੀਂ ਉਹਦਾ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸਾਡੇ ਤੋਂ ਗਲਤੀ ਹੋਈ, ਸਾਡੇ ਰਾਜ 'ਚ ਜਿਹੜਾ ਉਹਨਾਂ ਇਨਸਾਫ ਨਹੀਂ ਦਵਾ ਸਕੇ ਅਸੀਂ। ਪਰ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ ਇਨਸਾਫ ਦੇ ਲਈ ਕਿ ਅਸੀਂ ਇਨਸਾਫ ਦਿਵਾਵਾਂਗੇ, ਇਨਸਾਫ ਉਹਨਾਂ ਤੋਂ ਵੀ ਨਹੀਂ ਦਵਾਇਆ ਗਿਆ। ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ?
ਸਾਬ ਤਾਂ ਕੋਈ ਨਹੀਂ ਦਵਾਉਂਦਾ ਭਰਾਵਾ,
ਸੀਐਮ ਭਗਵੰਤ ਮਾਨ ਵੀ ਕਹਿੰਦੇ ਸੀ ਕਿ ਮੈਂ ਇਨਸਾਫ ਦਵਾਵਾਂਗਾ।
ਦੇਖੋ ਜੀ, ਹਜੇ ਤੱਕ ਤਾਂ ਉਹਨੇ ਕੰਮ ਤਾਂ ਵਧੀਆ ਕਰਦਾ, ਮਾੜੇ ਨਹੀਂ ਕਰਦਾ। ਮੈਂ ਕਹਿੰਦੀ
ਕੀਤਾ ਕੀ ਹੈ ਚੱਜ ਦਾ ਕੰਮ? ਪੁੱਛ ਲੈ ਤੂੰ, ਕੀ ਕੀਤਾ ਉਹਨੇ?
ਮੇਰਾ ਕੰਮ ਤਾਂ ਸਾਰਾ ਸਾਰੇ ਜਿਹਨੇ ਕੰਮ ਤਾਂ ਸਾਰੇ ਲੀਡਰ ਹੀ ਕਰਦੇ ਹੁੰਦੇ ਆ। ਸਾਨੂੰ ਸਾਰੀ ਉਮਰ ਅਕਾਲੀ ਦਲ ਦਾ ਨਾ ਸਾਰੀ ਉਮਰ ਲੰਘ ਗਿਆ, ਪੁੱਛਣਾ ਕੋਲੇ ਬੈਠਾ, ਸਾਰੀ ਉਮਰ ਅਕਾਲੀਆਂ ਨਾਲ ਸਾਨੂੰ ਇੱਕ ਵੋਟ ਕਿਸੇ ਪਾਸੇ ਪਾਈ ਨਹੀਂ ਸੀ, ਐਤਕੀ ਆਮ ਨੂੰ ਪਾਈ ਹੈ।
ਹੂੰ ਤਾਂ ਹੁਣ ਵੀ ਆਮ ਆਦਮੀ ਦੇ ਨਾਲ ਜੁੜੇ ਰਹੋਗੇ?
ਹਾਂ, ਜੁੜੇ ਰਹਾਂਗੇ।
ਹੂੰ ਅ, ਕੀ ਕੁਝ ਚੰਗਾ ਕੰਮ ਦੱਸ ਸਕਦੇ ਹੋ ਸਾਨੂੰ ਕਿ ਕਿਹੜਾ ਚੰਗਾ ਕੰਮ ਆ?
ਨਹੀਂ, ਚੰਗਾ ਤਾਂ ਹੁਣ ਹੋਈ ਵੀ ਚੰਗੇ ਜਾਂਦੇ ਵਿੱਚ ਨਹੀਂ ਵੀ ਹੁੰਦੇ, ਸਾਰਿਆਂ ਗੱਲਾਂ ਹੀ ਆ ਤਾਂ ਸਾਰਾ ਸਰਕਾਰਾਂ ਹੀ ਕਰਦੇ।
ਇਹ ਤਾਂ ਨਹੀਂ ਕਿ ਪਹਿਲਾਂ ਪਹਿਲਾਂ ਅਕਾਲੀਆਂ ਦਾ ਝੰਡਾ ਚੱਕਿਆ ਹੋਇਆ ਸੀ, ਹੁਣ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਲਿਆ।
ਨਹੀਂ, ਚ ਗੱਲਾਂ ਦਾ ਬਹੁਤ ਚੱਕਰ ਰੱਖਿਆ, ਹੁਣ ਆਮ ਦਾ ਚੱਕਰ ਨਹੀਂ ਹੁੰਦਾ, ਜਿੱਥੇ ਜੀਤ ਕੇ ਤਾਂ ਉੱਥੇ ਪਾਵਾਂਗੇ।
ਜੀ ਨਹੀਂ, ਚੰਗੇ ਕੰਮਾਂ ਨੂੰ ਲੋਕ ਪਾਉਂਦੇ ਨੇ।
ਨਾ ਪਾਉਂਦੇ ਆ, ਪਾਉਣਗੇ ਚੰਗੇ ਕੰਮ ਨੂੰ, ਜਿਹੜੇ ਚੰਗੇ ਕਰੂ ਪਾਉਣਗੇ ਪਾਉਣਗੇ ਵੋਟਾਂ।
ਹੂੰ ਜੀ
ਜਿਹੜਾ ਚੰਗੇ ਕੰਮ ਕਰੂ ਬੰਦਾ ਵੋਟ ਤਾਂ ਪਾਊ। ਹਾਂਜੀ, ਸ਼੍ਰੋਮਣੀ ਅਕਾਲੀ ਦਲ।
ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ।
ਕਿਵੇਂ ਲੱਗਦਾ ਆਮ ਆਦਮੀ ਪਾਰਟੀ ਦਾ ਰਾਜ ਕਿਵੇਂ ਰਿਹਾ?
ਆਮ ਆਦਮੀ ਪਾਰਟੀ ਦਾ ਜਮਾਂ ਹੀ ਫੇਲ ਆ ਜੀ, ਜਮਾਂ ਹੀ ਫੇਲ ਆ, ਜ਼ੀਰੋ ਪਰਸੈਂਟ।
ਹੂੰ ਕਿਵੇਂ, ਕੀ ਗੱਲ ਬਈ, ਕਿਉਂ ਅੱਕੇ ਆ?
ਲੋਕ ਕੁਛ ਵੀ ਨਹੀਂ ਕੀਤਾ ਜੀ, ਗੱਲਾਂ ਗੱਪ ਮਾਰਦਾ ਇਕੱਲਾ, ਨਚਾਰ ਬੰਦਾ, ਗੱਪੀ ਬੰਦਾ।
ਅੱਛਾ ਜੀ, ਤੁਸੀਂ ਨਚਾਰ ਦੀ ਗੱਲ ਕਰੀਏ, ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਆਪਣੇ ਬੇਲੀ ਨੂੰ ਟਿਕਟ ਦੇ ਦਿੱਤੀ ਹੈ, ਤੁਹਾਨੂੰ ਪਤਾ ਕਮੇਟੀ ਕਰਦੇ ਸੀ ਕਰਮਜੀਤ ਅਨਮੋਲ ਇਹਨਾਂ
ਹਾਂਜੀ ਹਾਂਜੀ। ਨਾ, ਉਹਦਾ ਨਹੀਂ
ਹਾਂ ਹਾਂ ਹਾਂ, ਫਰੀਦਕੋਟ ਤੋਂ, ਠੀਕ ਹੈ, ਠੀਕ ਹੈ।
ਦੇ ਨਾਲ ਫਰੀਦਕੋਟ ਤੋਂ ਟਿਕਟ ਦੇ ਦਿੱਤੀ ਹੈ, ਕਿਵੇਂ ਲੱਗਦਾ ਉਹਨਾਂ ਨੂੰ, ਲੋਕਾਂ ਨੂੰ ਵੋਟ ਪਾ ਦੇਣੀ ਚਾਹੀਦੀ ਹੈ?
ਨਹੀਂ ਨਹੀਂ ਪਾਉਂਦੇ ਲੋਕ, ਨਹੀਂ ਪਾਉਂਦੇ ਜੀ ਆਪ ਨੂੰ, ਲੋਕ ਨਹੀਂ ਪਾਉਂਦੇ ਆਪ ਤੋਂ, ਲੋਕ ਬਹੁਤ ਨਾਰਾਜ਼ ਹੋ ਗਏ।
ਠੀਕ ਹੈ।
ਜਿਵੇਂ ਲੋਕਾਂ ਨੇ ਪਹਿਲਾਂ ਚਾਹ ਨਾਲ ਵੋਟਾਂ ਪਾਈਆਂ ਸੀ ਵੀ ਕੰਮ ਕਰਨਗੇ, ਇਹਨਾਂ ਨੇ ਨਹੀਂ ਕੀਤਾ।
ਹੂੰ ਕੁਝ ਲੋਕ ਤਾਂ ਇਹ ਕਹਿ ਦਿੰਦੇ ਆ ਕਿ ਦੋ ਸਾਲ ਦਾ ਹਜੇ ਸਮਾਂ ਹੋਇਆ, ਕਹਿੰਦੇ ਪੰਜਾਬ ਦਾ ਸਿਸਟਮ ਜ਼ਿਆਦਾ ਗੰਧਲਿਆ ਹੋਇਆ ਸੀ ਤੇ ਇੱਕ ਵਾਰੀ ਮੌਕਾ ਦੇ ਦੇਣਾ ਚਾਹੀਦਾ।
ਨਹੀਂ ਦੇਣਾ ਚਾਹੀਦਾ ਜੀ ਇਹਨਾਂ ਨੂੰ, ਪਹਿਲਾਂ ਦੇਤਾ ਸੀ, ਹੁਣ ਨਹੀਂ ਦਿੰਦੇ ਲੋਕ।
ਫਿਰ ਲੋਕ ਕਿਹਦੇ ਤੇ ਵਿਸ਼ਵਾਸ ਕਰਨਗੇ?
ਲੋਕ ਜਿਹੜਾ ਚੰਗਾ ਕੰਮ ਕਰੂ ਉਹਨੂੰ ਪਾਉਣਗੇ ਜੀ। ਜੋ ਬਾਦਲ ਨੇ ਚੰਗਾ ਕੰਮ ਚੰਗਾ ਕੀਤਾ, ਹਰਮਨ ਸਿੰਘ ਚੰਗਾ ਉਹਨੂੰ ਪਾ ਦੇਣਗੇ, ਵੜਿੰਗ ਨੇ ਕੰਮ ਚੰਗਾ ਕੀਤਾ ਉਹਨੂੰ ਪਾ ਦੇਣਗੇ।
ਹੁਣ ਕੀ
ਇਹ ਸਰਕਾਰ ਜਮਾਂ ਫੇਲ ਆ, ਹੈ ਨਹੀਂ ਇਹਦੇ ਦਮ ਕੋਈ ਹੈ ਨਹੀਂ ਜੀ।
ਕਿਵੇਂ ਲੱਗਦਾ ਲੋਕ ਪਿਛਲੀਆਂ ਦੋਨਾਂ ਸਰਕਾਰਾਂ ਨੂੰ ਫਿਰ ਵਾਪਸ ਦੇਖਣਾ ਚਾਹੁੰਦੇ ਆ?
ਹਾਂਜੀ ਹਾਂ, ਦੋਨਾਂ 'ਚ ਕੋਈ ਵੀ ਆ ਸਕਦੀ ਜੀ, ਇਹ ਨਹੀਂ ਆਉਂਦੀ।
ਹੂੰ ਪਰ ਸੀਐਮ ਭਗਵੰਤ ਮਾਨ ਸਟੇਜਾਂ ਤੋਂ ਕਿਹਾ ਕਰਦੇ ਸੀ ਕਿ ਵਾਰੀ ਬੰਨੀ ਹੋਈ ਆ ਉਹਨਾਂ ਨੇ, ਤਾਂ ਹੁਣ ਫਿਰ ਵਾਰੀ ਦੇ ਰਹੇ ਲੋਕ ਇਹਨਾਂ।
ਹਾਂ, ਦੋਨਾਂ ਨੂੰ ਵਾਰੀ ਦੇਣਗੇ ਜੀ, ਇਹਨਾਂ ਦੀ ਵਾਰੀ ਦੇਤੀ ਲੋਕਾਂ ਨੇ, ਦੇਖ ਲਿਆ ਇਹਨਾਂ ਨੂੰ, ਇਹਨਾਂ 'ਚ ਹੈ ਹੀ ਨਹੀਂ ਜੀ ਕੁਛ ਕੱਢਣ ਪਾਉਣ ਨੂੰ, ਇਕੱਲੇ ਗੱਪ ਇਹਨਾਂ 'ਚ।
ਹੂੰ ਬਈ ਜੀ ਨਸ਼ੇ ਦੀ ਗੱਲ ਕਰੀਏ, ਰੁਕਿਆ ਨਸ਼ਾ?
ਨਾ ਜੀ, ਅੱਧੋਂ ਤਿੱਗਣਾ ਚੌਗੁਣਾ ਹੋ ਗਿਆ, ਬਾਹਲਾ ਵੱਧ ਗਿਆ ਜੀ, ਤਿੱਗਣਾ ਚੌਗੁਣਾ ਹੋ ਗਿਆ।
ਆਮ ਆਦਮੀ ਪਾਰਟੀ ਫਲੈਕਸ ਬੋਰਡ ਲਾ ਰਹੀ ਹੈ, ਕਹਿੰਦੀ ਪੰਜਾਬ ਦੇ ਵਿੱਚ ਨਸ਼ੇ ਤੇ ਰੋਕਥਾਮ ਹੋਈ ਹੈ।
ਨਹੀਂ ਹੋਈ ਜੀ, ਇਕੱਲੇ ਗੱਪਾਂ 'ਚ ਹੋਈ ਆ, ਉਹ ਨਹੀਂ ਹੋਈ।
ਹੂੰ ਭ੍ਰਿਸ਼ਟਾਚਾਰੀ ਦੀ ਗੱਲ ਕਰੀਏ, ਰਿਸ਼ਵਤਖੋਰੀ ਬੰਦ ਹੋਈ?
ਨਹੀਂ ਹੋਈ ਜੀ, ਵੱਧ ਉਦੋਂ ਵੱਧ ਗਈ।
ਹੂੰ ਤੁਸੀਂ ਇੱਥੇ ਸੱਥ ਦੇ ਵਿੱਚ ਬੈਠਦੇ ਹੋ, ਸੱਥ ਦੇ ਵਿੱਚ ਸਾਰੇ ਬਜ਼ੁਰਗ ਇਕੱਠੇ ਹੁੰਦੇ ਹੋ, ਕਹਿੰਦੇ ਸੀ ਸੱਥਾਂ ਦੇ ਵਿੱਚੋਂ ਸਰਕਾਰ ਚੱਲੇਗੀ, ਸਾਡੇ ਐਮਐਲਏ ਐਮਐਲਏ ਐਮਪੀ ਵਿਧਾਇਕ ਇੱਥੇ ਪਹੁੰਚਿਆ ਕਰਨਗੇ, ਤੁਹਾਨੂੰ ਕਦੇ ਨਜ਼ਰ ਆਏ ਆ?
ਹਾਂਜੀ। ਹਾਂਜੀ। ਨਾ ਜੀ ਨਾ, ਨਹੀਂ ਨਹੀਂ ਦਿਖਾਈ ਦਿੱਤੀ ਜੀ ਕਿਤੇ, ਨਹੀਂ ਦਿਖਾਈ।
ਨਹੀਂ ਜੀ, ਇਹ ਗੱਲ ਨਹੀਂ, ਇਹਦਾ ਨਹੀਂ ਹੋਈ, ਬਿਲਕੁਲ ਨਹੀਂ, ਬਿਲਕੁਲ ਨਹੀਂ ਨਜ਼ਰ ਆਏ ਕੋਈ ਕੋਈ ਆ ਕੇ ਸਾਡੇ ਕੋਲ ਛਿਪਿਆ ਵੀ ਨਹੀਂ, ਸਾਨੂੰ ਬੁਲਾਇਆ ਵੀ ਨਹੀਂ ਐਮਐਲਏ ਨੇ।
ਕਿਵੇਂ ਜੀ? ਬਾਪੂ ਜੀ ਪਹਿਲਾਂ ਸਿਫਤਾਂ ਕਰਦੇ ਨਹੀਂ ਥੱਕਦੇ ਸੀ ਸੀਐਮ ਭਗਵੰਤ ਮਾਨ ਦੀਆਂ, ਹੁਣ ਕਿਵੇਂ ਤੁਸੀਂ?
ਮੈਂ ਸਿਫਤਾਂ ਤਾਂ ਮੈਂ ਹੁਣ ਵੀ ਕਹਿਣਾ, ਮੈਂ ਤਾਂ ਐਮਐਲਏ ਦੀ ਗੱਲ ਕਰ ਰਿਹਾ, ਐਮਐਲਏ ਸਾਡੇ ਕੋਲ ਆ ਕੇ ਛਿਪਿਆ ਵੀ ਨਹੀਂ ਇੱਥੇ।
ਹੂੰ ਅੱਛਾ ਜੀ, ਭਗਵੰਤ ਮਾਨ ਜਾਂ ਉਹਨਾਂ ਦੇ ਐਮਐਲਏ ਪਹੁੰਚੇ?
ਹਾਂ, ਐਮਐਲਏ ਬਿਲਕੁਲ ਨਹੀਂ ਇੱਥੇ ਪਹੁੰਚਿਆ, ਫੱਟੇ ਦੇ ਆ ਫੱਟੇ ਨੇ ਸਾਣੇ।
ਅੱਛਾ, ਕਹਿੰਦੇ ਸੀ ਕਿ ਅਫਸਰਸ਼ਾਹੀ ਰਜਿਸਟਰੀਆਂ ਕਰਨ ਵਾਸਤੇ ਹਰ ਬੁੱਧਵਾਰ ਤੁਹਾਡੇ ਕੋਲੇ ਆਇਆ ਕਰੇਗੀ, ਅਫਸਰਸ਼ਾਹੀ ਆਉਂਦੀ ਹੈ ਤੁਹਾਡੇ ਦੇ ਵਿੱਚ?
ਹਾਂ, ਨਹੀਂ ਆਉਂਦੀ, ਨਹੀਂ ਆਉਂਦੀ, ਜਾਣਾ ਪੈਂਦਾ ਉੱਥੇ, ਫਿਰ ਆ ਪੈਸੇ ਲੈ ਕੇ ਪੈਸੇ ਦੇਣੇ ਪੈਂਦੇ ਫਿਰ ਹੁੰਦਾ।
ਅੱਛਾ ਜੀ, ਤਾਂ ਬਾਪੂ ਜੀ ਤੁਸੀਂ ਪੈਸਿਆਂ ਦੀ ਗੱਲ ਕਰਦੇ ਹੋ, ਫਲੈਕਸ ਬੋਰਡ ਵੱਡੇ ਵੱਡੇ ਇਮਾਨਦਾਰੀ ਦੇ ਲੱਗੇ ਪਏ, ਕਹਿੰਦੇ ਰਿਸ਼ਵਤਖੋਰੀ ਬੰਦ ਆ ਜੀ।
ਮਾ ਇਮਾਨਦਾਰੀ ਦਾ ਚੱਲੀ ਜਾਂਦਾ ਤਾਂ ਲੋਕਾਂ ਦੇ ਵੱਡੇ ਵੱਡੇ ਸਭ ਕੁਝ ਚੱਲਦੇ ਆ।
ਅੱਛਾ ਜੀ, ਕਹਿੰਦੇ ਜੇਲ੍ਹਾਂ 'ਚ ਡੱਕਤਾ ਸੀ ਜਿਨ੍ਹਾਂ ਨੇ ਰਿਸ਼ਵਤ ਲਈ ਉਹਨਾਂ ਨੂੰ।
ਹਾਂ, ਨਹੀਂ ਡੱਕਿਆ ਤਾਂ ਹੈਗਾ ਇੱਕ ਦੋ ਬੰਦੇ ਨੂੰ, ਇਹ ਤਾਂ ਮੰਨਦੇ ਆਪਾਂ, ਸਾਧੂ ਸਾਧੂ ਤਾਂ ਉਹਨੂੰ ਭੈੜੀ ਕੀਤੀ ਆ, ਕਈ ਬੰਦਿਆਂ ਨੇ ਕੀਤੀ ਆ ਹੋਰਾਂ ਨਾਲ।
ਹੂੰ ਫਿਰ ਉਹ ਤਾਂ ਜਾਲ ਜੇਲ੍ਹ ਚੋਂ ਬਾਹਰ ਆ ਗਏ।
ਉਹ ਫਿਰ ਪ- ਪੈਸੇ ਵਾਲੇ ਬੰਦੇ ਆ, ਪੈਸੇ ਵਾਲਿਆਂ ਤਾਂ ਬਾਹਰ ਆਉਣੀ ਆ ਭਰਾਵਾ।
ਠੀਕ ਹੈ। ਕਿਵੇਂ ਲੋਕ ਲੀਡਰਾਂ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਉਣ?
ਦੇਖੋ ਜੀ, ਅੱਗੇ ਤਾਂ ਹੁਣ ਤੱਕ ਪਾਉਂਦੇ ਰਹੇ, ਐਡੀ ਐਡੀ ਉਮਰ ਹੋ ਗਈ, ਹੁਣ ਤੱਕ ਅਕਾਲੀਆਂ ਨੂੰ ਪਾਈ ਹੈ ਸਾਰੀ ਉਮਰ, ਲੰਘ ਕੇ ਵੋਟ ਪਾਉਂਦੇ ਨੇ, ਤਾਂ ਨਹੀਂ ਵੀ ਕਿਸੇ ਨੂੰ ਹੋਰ ਨੂੰ ਪਾਈ ਹੈ।
ਹੂੰ ਹੂੰ ਰਹਿੰਦੀ ਉਮਰ ਹੁਣ ਆਮ ਆਦਮੀ ਪਾਰਟੀ ਨੂੰ ਪਾਉਂਗੇ ਫਿਰ?
ਸਮਾਂ ਦੱਸੂਗਾ।
ਜੀ। ਬਾਈ ਜੀ, ਕਿਵੇਂ ਲੱਗਦਾ, ਕਿਵੇਂ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਵੇਗਾ? ਜੂਝਦਾ ਪੰਜਾਬ ਜਿਹੜਾ, ਪੰਜਾਬ ਦੀ ਨੌਜਵਾਨੀ ਹੈ ਜਿਹੜੀ ਨਸ਼ੇ ਦੀ ਗਲਗਲ ਦੇ ਵਿੱਚ ਦਲਦਲ,
ਉਹ ਫੀਮ ਚਲਾ ਦੇ ਨਸ਼ਾ ਆਪੇ, ਨਸ਼ਾ ਫੀਮ ਚਲਾ ਦੇ, ਨਸ਼ਾ ਬੰਦ ਹੋ
ਬਾਈ ਜੀ, ਨਸ਼ਾ ਨਹੀਂ ਬੰਦ ਕਰ ਹੋ ਸਕਦਾ, ਇਹ ਹੋ ਨਹੀਂ ਸਕਦਾ।
ਕਿਉਂ ਨਹੀਂ ਬੰਦ ਹੋ ਸਕਦਾ?
ਜੂ। ਫੀਮ ਦੇ ਦੇਖ ਕੇ ਚਲਾਉਣ, ਨਸ਼ਾ ਆਪੇ ਬੰਦ ਹੋ
ਜੀ ਉਹਨਾਂ ਨੂੰ
ਹਾਂ ਤਾਂ ਜੀ, ਜਿਵੇਂ ਇਹਨੇ ਕਿਹਾ ਸੀ ਅਸੀਂ ਦਸਾਂ ਦਿਨਾਂ 'ਚ ਕਰਦੇ ਹਾਂ, ਵੀਹਾਂ ਦਿਨਾਂ 'ਚ ਕਰ ਦਾਂਗੇ, ਨਸ਼ਾ ਅੱਗੇ ਨਾਲੋਂ ਬਾਹਲਾ ਬਾਹਲਾ ਵੱਧ ਗਿਆ ਜੀ ਅੱਗੇ ਨਾਲੋਂ।
ਹੂੰ ਜੀ।
ਹਾਂਜੀ ਹਾਂ, ਹਾਂਜੀ।
ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕਿਵੇਂ ਬੰਦ ਹੋ ਸਕਦਾ ਨਸ਼ਾ?
ਨਹੀਂ, ਕਰ ਨਹੀਂ ਸਕਦੀ ਸਰਕਾਰ ਜੀ ਬੰਦ। ਕਹਿ ਦਿੰਦੇ ਗੱਲ, ਗੱਪ ਮਾਰਦੇ ਕਰਦੇ, ਪਰ ਨਹੀਂ ਕਰਦੀਆਂ ਜੀ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਕਹਿੰਦੇ ਸੀ ਕਿ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਹੋ।
ਨਾ ਕਿਹਾ ਸੀਗਾ ਜੀ, ਆਪਾਂ ਕਹਿੰਦੇ ਸੀ ਆਪਾਂ ਦਸ ਬਾਰਾਂ ਦਿਨਾਂ 'ਚ ਕਰਦੇ, ਦੋ ਹਫ਼ਤੇ 'ਚ ਕਰਦੇ, ਤਿੰਨਾਂ 'ਚ ਕਰਦੇ, ਪਰ ਨਹੀਂ ਹੋਇਆ ਜੀ।
ਕੀ ਹੋ ਗਿਆ ਅੱਜ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ ਜੀ। ਬਾਪੂ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਸਕਦਾ?
ਨਸ਼ਾ ਅਸੀਂ ਤਾਂ ਕਹਿੰਦੇ ਵੀ ਅੱਜ ਫੀਮ ਦਾ ਚਲਾਉਣ, ਪੋਸਟ ਦਾ ਵਾਧੂ ਲੋਕਾਂ ਨੂੰ ਬੀਜਣ ਵਾਸਤੇ ਰਾਸ ਦੇਣ ਤੇ ਆਪੇ ਬੰਦ ਹੋ ਜੂ, ਨਾਲੇ ਲੋਕ ਕੰਮ ਕਰਨਗੇ। ਅੱਗੇ ਵੀ ਕੰਮ ਕਰਦੇ ਸੀ ਲੋਕੀ, ਅੱਗੇ ਬਜ਼ੁਰਗ ਤਾਂ ਸਾਰੇ ਲੋਕ ਕੰਮ ਕਰਦੇ ਸੀ, ਖਾਂਦੇ ਸੀ, ਹਾਲਾ ਸੀ ਤੇਰਾ ਬਾਇਆ।
ਕੀ ਪਹਿਲਾਂ ਪੰਜਾਬ ਦੇ ਵਿੱਚ ਨ- ਪੋਸਤ ਦੀ ਖੇਤੀ ਹੁੰਦੀ ਸੀ ਫੀਮ ਦੀ?
ਪੁਰਾਣੇ ਬੰਦੇ ਪਹਿਲਾਂ ਖਾਂਦੇ ਰਹੇ ਆ।
ਖਾਂਦੇ ਰਹੇ ਆ। ਜੇਕਰ ਨਸ਼ਾ ਦੀ ਖੇਤੀ ਹੋਵੇਗੀ ਤਾਂ ਬਹੁਤ ਜ਼ਿਆਦਾ ਨਸ਼ਾ ਆਮ ਨਹੀਂ ਹੋ ਜਾਵੇਗਾ? ਕੀ ਲੱਗਦਾ ਤੁਹਾਨੂੰ?
ਨਹੀਂ, ਆਮ ਨਹੀਂ ਹੁੰਦਾ। ਨਹੀਂ ਨਹੀਂ, ਮੈਡੀਸਨ ਨਹੀਂ ਘਟ ਜਾਣੀ ਹੈ। ਜੇ ਨਸ਼ਾ ਫੀਮ ਦਾ ਹੋ ਗਿਆ ਨਾ, ਮੈਡੀਸਨ ਲੋਕਾਂ ਨੇ ਲੈਣ ਜਾਣਾ ਨਹੀਂ ਕਿਸੇ ਨੇ ਮੈਡੀਸਨ ਤੋਂ, ਤੇ ਕੰਮ ਲੋਕ ਕਰਨਗੇ, ਚਿੱਟੇ ਤੋਂ ਬਚਣਗੇ। ਨੌਜਵਾਨ ਪੀੜ੍ਹੀ ਖਤਮ ਹੁੰਦੀ ਹੈ ਜਮਾਂ ਹੁਣ, ਚਿੱਟਾ ਖਾ ਕੇ ਮਰ ਜਾਂਦੀ ਵਿਚਾਰੀ। ਇਹ ਚੀਜ਼ ਤੋਂ ਰਹਿਤ ਹੁੰਦੀ ਹੁੰਦੀ ਹੈ, ਇਹ ਤਾਂ ਮ- ਸਾਰੇ ਮੰਨਦੇ ਆ।
ਹੂੰ
ਅਸੀਂ ਤਾਂ ਆਪ ਕਹਿੰਦੇ ਆ, ਅਸੀਂ ਅਸੀਂ ਬੁੜੇ ਆਦਮੀ ਆ ਹੁਣ, ਸਾ- ਸਾਨੂੰ ਮਾੜੀ ਇੰਨੀ ਮਿਲੇ, ਇੰਨੀ ਕੁ ਸਾਨੂੰ ਮਿਲੇ ਫੀਮ ਤੇ ਅਸੀਂ ਕਾਇਮ ਹੋਏ। ਗੋਡੇ ਕੱਢਣ ਤਾਂ ਹੁਣ ਸਰੀਰ ਤੰਦਰੁਸਤ ਰਹੇ ਤੇ ਫੀਮ ਪਾਲੀ ਨਹੀਂ ਸੀ ਹੁੰਦੀ।
ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ। ਖਾਂ ਠੀਕ ਹੈ, ਵਧੀਆ।
ਬੈਠੇ ਹੋ ਫਿਰ, ਕੰਮ ਕਾਰ ਤੇ ਗਏ ਨਹੀਂ ਅੱਜ?
ਕੰਮ ਕਾਰ ਮਿਲਦੇ ਨਹੀਂ ਕੋਈ ਜਦੋਂ।
ਕੰਮ ਕਾਰ ਤਾਂ ਟਿਫਨ ਦਿੱਤੇ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਕਿ ਰੁਜ਼ਗਾਰ ਦੇ ਦਾਂਗੇ, ਟਿਫਨ ਦੇ ਦਾਂਗੇ।
ਹਾਂ, ਸਾਨੂੰ ਕੋਈ ਕੋਈ ਰੁਜ਼ਗਾਰ ਨਹੀਂ ਮਿਲਿਆ ਸਾਨੂੰ।
ਅੱਛਾ ਜੀ।
ਹਾਂ ਹਾਂ।
ਕਿਵੇਂ ਫਿਰ ਗੁਜ਼ਾਰਾ ਕਿਵੇਂ ਹੁੰਦਾ?
ਕੋਈ ਯਾਰ ਬਸ ਕਦੇ ਕਿਵੇਂ ਕਦੇ ਕਿਵੇਂ, ਬਸ ਕਦੇ ਉਹਦਾ ਦਸ ਮਿੰਟ ਪੱਠਾ ਸਪਾਈ ਦਾ, ਕਦੇ ਉਹਦੇ ਕੋਲ ਲਈਦਾ। ਜ਼ਿਮੀਂਦਾਰਾਂ ਦਾ ਬਣਾਉਣ ਕੋਈ ਚੱਲਦਾ ਨਹੀਂ ਗਾ।
ਅੱਛਾ ਜੀ।
ਹਾਂ।
ਕਿਵੇਂ ਨ- ਆਮ ਆਦਮੀ ਪਾਰਟੀ ਦਾ ਕਾਰਜਕਾਲ ਕਿਵੇਂ ਦਾ ਰਿਹਾ? ਸਰਕਾਰ ਕਿਵੇਂ, ਠੀਕ ਹੈ?
ਸਰਕਾਰ ਯਾਰ ਸਾਨੂੰ ਜੇ ਕੁਛ ਮਿਲੇ ਤਾਂ ਫੇਰ ਸਿੱਖ ਗਏ।
ਹੂੰ ਕੀ ਦੇਣਾ ਚਾਹੀਦਾ ਤੁਹਾਨੂੰ?
ਸਾਨੂੰ ਸਾਨੂੰ ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਨਸ਼ਾ ਪਾਣੀ ਜੇ ਕਰਦੇ ਸੀਗੇ, ਦੇਸੀ ਨਸ਼ਾ ਸੀ ਉਹ, 'ਚ ਕੋਈ ਗਲਤੀ ਵਾਲਾ ਕੰਮ ਹੀ ਨਹੀਂ ਸੀਗਾ।
ਹਾਂ। ਹੂੰ
ਅਸੀਂ ਖਾਂਦੇ ਸੀ, ਸਾਨੂੰ ਜ਼ਿਮੀਂਦਾਰ ਵੀ ਦੇ ਦਿੰਦੇ ਸੀ ਮੁੱਠੀ ਭਰ ਕੇ।
ਹੂੰ ਕਾਹਦਾ ਬਾਪੂ ਜੀ?
ਅਸੀਂ ਕੰਮ ਕਰਦੇ ਸੀ ਆਹ ਖੇਤੀਬਾੜੀ ਦਾ, ਅਤੇ ਸਾਨੂੰ ਖਾਣ ਪੀਣ ਨੂੰ ਕੋਈ ਮਿਲਦਾ ਸੀ, ਕੰਮ 'ਤੇ ਜਾਂਦੇ ਨਹੀਂ ਹੁਣ।
ਹੂੰ ਜੀ। ਕੀ ਖਾਂਦੇ ਹੋ, ਕੀ ਖਾਣਾ ਚਾਹੀਦਾ?
ਉਹ ਸਾਨੂੰ ਭੁੱਕੀ ਮਿਲਣੀ ਚਾਹੀਦੀ ਆ, ਕੋਈ ਚੰਗੀ ਫੀਮ ਮਿਲਣੀ ਚਾਹੀਦੀ ਆ।
ਹੂੰ ਇੱਕ ਨਸ਼ਾ ਬਾਪੂ ਜੀ, ਤੁਹਾਨੂੰ ਪਤਾ ਨਸ਼ਾ ਹੈ?
ਹੈਂ? ਹਾਂ ਹਾਂ, ਨਸ਼ਾ ਹੀ ਆ, ਸਾਡਾ ਸਰੀਰ ਤਾਂ ਵਧੀਆ ਰਹਿੰਦਾ ਸੀ ਉਹਦੇ ਨਾਲ।
ਹੂੰ
ਹੁਣ ਹਰੇਕ ਹੀ ਮੰਜੇ ਚੁੱਕਦਾ ਬੈਠਾ।
ਠੀਕ ਹੈ।
ਹੂੰ ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਜੇਕਰ ਫੀਮ ਭੁੱਕੀ ਇਹੋ ਜਿਹੇ ਨਸ਼ੇ ਖਾਣਗੇ ਤੇ ਪੰਜਾਬ ਨਸ਼ਿਆਂ ਦੀ ਗਲਗਲ ਦੇ ਵਿੱਚ, ਦਲਦਲ ਦੇ ਵਿੱਚ?
ਖਤਮ ਹੋ ਜਾਊਗਾ। ਨਹੀਂ ਨਹੀਂ, ਜੇ ਫੀਮ ਭੁੱਕੀ ਮਿਲਦੀ ਰਹੂ, ਕੋਈ ਬੰਦਾ ਨਹੀਂ ਖਤਮ ਹੁੰਦਾ, ਦੁਨੀਆ ਵਧੀਆ ਰਹੂਗੀ।
ਹੂੰ
ਆਹ ਜਿਹੜੇ ਹੁਣ ਸਾਨੂੰ ਸਰਕਾਰ ਦਿੰਦੀ ਹੈ ਨਾ, ਸਾਨੂੰ ਉੱਥੇ ਦਬਕੇ ਮਾਰਦੇ ਨੇ, ਸਾਨੂੰ ਦੇਈ ਜਾਂਦੇ ਗੋਲੀਆਂ। ਆਹ ਹੁਣ ਜਦੋਂ ਦਿਖਾਣਾ ਪੱਤਾ ਤੇ ਤੇ ਤਿੰਨ ਪੱਤੇ ਦੀ ਫਿਰਦਾ ਨਾ, ਇਹਦੇ 'ਚ ਕੁਛ ਹੈਗਾ ਹੀ ਆ, ਰੁਪਈਆ ਤਿੰਨ ਸੌ ਲੈ ਲਿਆ ਮੇਰੇ ਤੋਂ।
ਕਾਹਦੀਆਂ ਗੋਲੀਆਂ ਨੇ?
ਨਸ਼ੇ ਦੀਆਂ।
ਨਸ਼ੇ ਦੀਆਂ।
ਹਾਂ, ਇਹਦੇ 'ਚ ਕੀ ਆ?
ਹੂੰ
ਲੈ ਭਗਤਿਓ।
ਇਹ ਕਿੱਥੋਂ ਮਿਲਦੀਆਂ ਨੇ?
ਆ ਵੀ ਬੜਾ ਤਾਂ ਇਹਨਾਂ ਸਰਕਾਰ ਨੇ ਕਾਗਜ਼ ਬਣ- ਕਾਰਡ ਬਣਾਤਾ ਸੀਗਾ।
ਇਹ ਕਾਰਡ ਬਣਾ ਕੇ ਦਿੱਤਾ ਤੁਹਾਨੂੰ ਸਰਕਾਰ?
ਹਾਂ ਹਾਂ, ਤੇ ਹੁਣ ਆਹ ਗੋਲੀਆਂ ਅਖੇ ਇੱਕ ਖਾ ਲਈ ਤੇ ਮੈਂ ਖਾ ਗਿਆ ਚਾਰ, ਮੈਨੂੰ ਡੱਕਾ ਨਹੀਂ ਇਹਨਾਂ ਕੁਛ ਹੋਇਆ।
ਹੂੰ ਇਹ ਜੀਭ ਤੇ ਰੱਖਣ ਵਾਲੀਆਂ ਗੋਲੀਆਂ?
ਹਾਂ ਹਾਂ ਹਾਂ, ਤੇ ਮੈਥੋਂ ਦੇ ਪੈਸੇ ਲੈ ਲਏ ਹੁਣ।
ਠੀਕ ਹੈ। ਕਿੰਨੇ ਲੈ ਲਏ?
ਪਹਿਲਾਂ ਪਹਿਲਾਂ ਸਾਨੂੰ ਫ੍ਰੀ ਦਿੰਦੇ ਰਹੇ ਆ ਇਹਦੇ ਤੇ, ਤੇ ਹੁਣ ਸਾਨੂੰ ਪੈਸੇ ਲੈਣ ਲੱਗ ਗਏ।
ਹਾਂ, ਹੁਣ ਕਾਹਤੋਂ ਪੈਸੇ ਲੈਂਦੇ ਆ?
ਇਹ ਕਹਿੰਦੇ ਵੀ ਇੱਕ ਵੀ ਇੰਨਾ ਕੁ ਹੁੰਦਾ, ਹੁਣ ਤੁਹਾਨੂੰ ਦਵਾਈ ਮੁੱਲ ਲੈਣੀ ਪਊਗੀ।
ਠੀਕ ਹੈ। ਪਹਿਲਾਂ ਤੁਹਾਨੂੰ ਚਾਰਟ ਤੇ ਲਾ ਲਿਆ ਵੀ ਇਹ ਤੁਹਾਨੂੰ ਫ੍ਰੀ ਦੇ ਦਿੱਤੀਆਂ।
ਹਾਂ ਹਾਂ, ਸਾਨੂੰ ਮਿਲਦੀਆਂ ਸੀ ਚੌਦਾਂ ਗੋਲੀਆਂ ਨਾ, ਉਹ ਸਾਨੂੰ ਮਿਲਦੀਆਂ ਸੀਗੀਆਂ ਸੱਤ ਨਾਲੀਆਂ।
ਕਿੰਨੀਆਂ ਤੁਹਾਨੂੰ ਫ੍ਰੀ ਮਿਲਦੀਆਂ ਮਹੀਨੇ ਦੀਆਂ? ਸੱਤ ਦਿਨਾਂ ਦੀਆਂ ਚੌਦਾਂ ਗੋਲੀਆਂ। ਤੇ ਫਿਰ ਤੁਸੀਂ ਕਿੰਨੀਆਂ ਖਾਂਦੇ ਹੋ?
ਹਾਂ, ਦੋ ਨਿੱਕੀਆਂ। ਉਹ ਸਾਡੇ ਉਹ ਜਿਹੜੇ ਦੋ ਖਾਂਦੇ ਉਹਨਾਂ ਵਧੀਆ ਰਹਿੰਦੇ ਸੀਗੇ। ਹੁਣ ਉਹ ਦਿੰਦੇ ਨਹੀਂ, ਕਹਿੰਦੇ ਆ ਜ- ਪਰਚੀ ਤੇ ਟੀਕੇ ਤੇ ਆਮ ਕਰ ਲਓ, ਮੂੰਹ 'ਚ ਪਾ ਦਿੰਦੇ ਆ, ਜਾਲ ਲਓ, ਕੱਲ੍ਹ ਨੂੰ ਫੇਰ ਆ ਜਾਓ।
ਹੂੰ
ਨਿੱਤ ਕਿੱਥੋਂ ਜਾ ਕੇ ਭਗਤ ਤੇਲ ਮਚਾ ਕੇ ਕਿੱਥੋਂ ਜਾ ਜਾਂਦਾ ਪੁੱਤ, ਤੂੰ ਆਪ ਜਾਣਾ।
ਹੂੰ
ਹਾਰ ਕੇ ਹਟ ਕੇ ਹਾਰ ਕੇ ਮੁੱਲ ਲੈ ਰਹੀਆਂ, ਇਹਦੇ ਚੋਂ ਕੁਛ ਨਹੀਂਗਾ।
ਅੱਛਾ, ਇਹ ਵੀ ਜੀਭ ਤੇ ਰੱਖਣ ਵਾਲੀ ਗੋਲੀ ਆ?
ਹਾਂ ਹਾਂ ਹਾਂ, ਇਹ ਮਿਲਾਇਆ ਮੈਨੂੰ ਇੱਕ ਸੌ ਦਸ ਰੁਪਏ ਦਾ ਲਾਇਆ।
ਕਿੰਨੇ ਦਾ ਪੱਤਾ ਇਹ? ਇੱਕ ਸੌ ਦਸ ਰੁਪਏ ਦਾ।
ਹਾਂ,
ਕਿੰਨੇ ਦਿਨ ਕੱਢ ਲਓਗੇ ਇਹਦੇ ਨਾਲ?
ਇਹ ਉਹਨਾਂ ਨੇ ਤਾਂ ਕਿਹਾ ਸੀਗਾ ਕਿ ਹੈਗਾ ਆਪਣਾ ਚੌਦਾਂ, ਆਪਣਾ ਪੰਦਰਾਂ ਆ ਸਤਾਈ ਨੇ ਦਵਾਈ ਆਖਿਆ ਸੀ ਮੈਨੂੰ, ਤੇ ਮੈਨੂੰ ਪਤਾ ਵੀ ਦਿਨ ਮੇਰੇ ਦਸ ਵੀ ਨਹੀਂ ਨਿਕਲਦੇ ਸੀਗੇ।
ਹੂੰ ਠੀਕ ਹੈ।
ਜਦੋਂ ਹੁਣ ਮੇਰਾ ਵੱਤ ਨਹੀਂ ਵੱਜਦੀ, ਮੈਂ ਹੋਰ ਖਾ ਗਿਆ, ਹੋਰ ਖਾ ਗਿਆ, ਉਹ ਮੈਂ ਮੁੱਕੀ ਜਾਂਦੀਆਂ।
ਹੂੰ
ਜਾਂ ਫਿਰ ਕਿਤੇ ਬਸ ਕੈਪਸੂਲ ਲਊਂਗਾ ਜਾਂ ਕੋਈ ਹੋਰ ਅੱਗ ਸੁਆ ਖਾਊਂਗਾ।
ਹੂੰ
ਜਦੋਂ ਹੁਣ ਇੰਨੇ ਚਿਰ ਤਾਂ ਬੈਲ ਕਰਨੇ ਸਰਦਾ ਹੀ ਨਹੀਂਗਾ, ਬੈਲ ਨਹੀਂ ਪੂਰਾ ਹੁੰਦਾ।
ਹੂੰ ਠੀਕ ਠੀਕ ਹੈ।
ਜੇ ਖਾਂਦੇ ਤਾਂ ਕੰਮ ਕਰਦੇ, ਹੁਣ ਜੇ ਖਾਂਦੇ ਨਹੀਂ ਕੁਛ ਸਰੀਰ ਦੇ ਪੱਲੇ ਹੀ ਨਹੀਂ ਕਰੀਏ ਕੀ, ਬਹੁਤ ਔਖੇ ਆ।
ਠੀਕ ਠੀਕ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ, ਵਧੀਆ ਜੀ।
ਸੱਥ 'ਚ ਬੈਠੇ ਹੋ, ਕਿਵੇਂ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ? ਆਮ ਆਦਮੀ ਪਾਰਟੀ ਕਹਿ ਰਹੀ ਕਿ ਅਸੀਂ ਕਿਸਾਨਾਂ ਦੇ ਪੱਖ ਦੀ ਗੱਲ ਕਰਦੇ ਹਾਂ, ਅਸੀਂ ਪਿੰਡਾਂ ਦੇ ਵਿੱਚ ਰਹੇ ਹਾਂ, ਤੁਸੀਂ ਕਿਸਾਨ ਹੋ, ਕਿਵੇਂ ਦਾ ਲੱਗਦਾ ਤੁਹਾਨੂੰ ਕਿਸਾਨਾਂ ਦੇ ਪੱਖ 'ਚ ਖੜੀ ਹੈ?
ਸਾਡੇ ਬਠਿੰਡੇ ਜ਼ਿਲ੍ਹੇ 'ਚ ਜੀ ਪਾਰ ਵੀ ਕਣਕਾਂ 'ਤੇ ਗੜੇਮਾਰੀ ਹੋਈ ਸੀ, ਇੱਕ ਰੁਪਈਆ ਲੋਕਾਂ ਨੂੰ ਉਹਨਾਂ ਨੂੰ ਨਹੀਂ ਮਿਲਿਆ। ਐਤਕੀ ਫਿਰ ਇਸੇ ਜ਼ਿਲ੍ਹੇ 'ਚ ਗੜੇਮਾਰੀ ਹੋਈ ਆ, ਇੱਕ ਰੁਪਈਆ ਨਹੀਂ ਮਿਲਿਆ। ਜਿਹੜਾ ਖੁੱਡੀਆਂ ਸਾਹਿਬ ਨੂੰ ਟਿਕਟ ਦਿੱਤੀ ਇਹਨਾਂ ਨੇ ਬਠਿੰਡੇ ਜ਼ਿਲ੍ਹੇ ਤੋਂ, ਉਹ ਖੇਤੀਬਾੜੀ ਮੰਤਰੀ ਸੀ, ਉਹਦਾ ਹੱਕ ਬਣਦਾ ਸੀ ਕਿ ਖੇਤੀ ਨਾਲ ਉਹ ਕਿਸੇ ਵੀ ਕਿਸਾਨ ਦਾ ਜਾ ਕੇ ਉਹਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਸੇ ਪਿੰਡ ਉਹ ਗਏ ਨਹੀਂ।
ਆਮ ਆਦਮੀ ਪਾਰਟੀ ਸੀਐਮ ਭਗਵੰਤ ਮਾਨ ਵੱਲੋਂ ਕਿਸਾਨਾਂ ਦੇ ਨਾਲ ਕਿਸਾਨ ਮਿਲਣੀਆਂ ਤੱਕ ਕੀਤੀਆਂ ਜਾਂਦੀਆਂ ਨੇ। ਕਿਹਾ ਜਾ ਰਿਹਾ ਕਿ ਅਸੀਂ ਕਿਸਾਨਾਂ ਦੇ ਲਈ, ਜੇਕਰ ਤੁਸੀਂ ਪਿਛਲੇ ਗੜੇਮਾਰੀ ਦੀ ਗੱਲ ਕੀਤੀ ਹੈ ਤਾਂ ਅਪ੍ਰੈਲ ਦੇ ਵਿੱਚ ਚੈੱਕ ਵੰਡ ਦਿੱਤੇ ਗਏ ਆ ਕਿਸਾਨਾਂ ਨੂੰ, ਗੜੇਮਾਰੀ ਦੇ ਜੋ ਮੁਆਵਜ਼ਾ ਸੀ ਉਹ ਦੇ ਦਿੱਤਾ ਗਿਆ। ਕੀ ਤੁਸੀਂ ਕਿਸਾਨ ਨਹੀਂ ਹੈਗੇ? ਤੁਹਾਨੂੰ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਗੜੇਮਾਰੀ ਦੇ ਪੈਸੇ ਨਹੀਂ ਮਿਲੇ ਹੈਗੇ, ਉਹ ਕਿਹੜੇ ਕਿਸਾਨਾਂ ਨੂੰ ਚੈੱਕ ਦੇ ਦਿੱਤੇ ਗਏ ਫਿਰ?
ਸੇਲਵਾਰਾ ਪੁਲ ਦੇ ਉੱਤੇ ਭਗਵੰਤ ਮਾਨ ਖੁਦ ਚੱਲ ਕੇ ਆਏ ਸੀ, ਉੱਥੇ ਐਲਾਨ ਕਰਕੇ ਗਏ ਸੀ, ਉੱਥੇ ਸੌ ਪਰਸੈਂਟ ਨੁਕਸਾਨ ਸੀ, ਇੱਕ ਵੀ ਕਿਸਾਨ ਨੂੰ ਪੈਸਾ ਨਹੀਂ ਮਿਲਿਆ ਉੱਥੇ।
ਹੂੰ ਇਹ ਤਾਂ ਕਹਿੰਦੇ ਅਸੀਂ ਮੁਰਗੀਆਂ ਦੇ ਵੀ ਪੈਸੇ ਦੇ ਦਿੱਤੀਆਂ ਸੀ।
ਇਹਨਾਂ ਨੇ ਤਾਂ ਉੱਥੇ ਕਾਸੇ ਦਾ ਵੀ ਨਹੀਂ ਦਿੱਤਾ ਜੀ। ਮੁਰਗੇ ਦੇ ਫਸਲਾਂ ਦੀ ਦੇ ਦੇਣ ਬਹੁਤ ਆ ਜੀ, ਫਸਲਾਂ ਦੀ ਦੇ ਦੇਣ। ਉਸੇ ਪੁਲ ਦੇ ਉੱਤੇ ਖੜ ਕੇ ਐਲਾਨ ਕਰਕੇ ਗਿਆ ਸੀ, ਉੱਥੇ ਸੌ ਪਰਸੈਂਟ ਨੁਕਸਾਨ ਸੀ, ਇੱਕ ਰੁਪਿਆ ਨਹੀਂ ਮਿਲਿਆ ਸਿਲਵਰਾਂ ਦੇ ਲੋਕਾਂ ਨੂੰ।
ਹੁਣ ਵੋਟਾਂ ਦਾ ਐਲਾਨ ਹੋ ਗਿਆ, ਵੋਟਾਂ ਲੈਣ ਆਉਣਗੇ, ਕਿਵੇਂ ਲੱਗਦਾ ਲੋਕ ਪੁੱਛਣਗੇ ਇਹ ਗੱਲਾਂ?
ਇਹ ਗੱਲਾਂ ਪੁੱਛਣਗੇ ਜੀ। ਕਿਸਾਨੀ ਮੁੱਦਾ ਜ਼ਰੂਰੀ ਆ, ਘਰ ਹਰੇਕ ਦਾ ਰੁਜ਼ਗਾਰ ਕਿਸਾਨ ਖੇਤੀ ਤੇ ਚੱਲਦਾ।
ਕਿਹਾ ਜਾਂਦਾ ਕਿ ਭਾਜਪਾ ਜਿਹੜੀ ਉਹ ਕਿਸਾਨਾਂ ਦੇ ਪੱਖ 'ਚ ਨਹੀਂ, ਕਿਸਾਨਾਂ ਦੇ ਹਿੱਤ ਦੀ ਗੱਲ ਨਹੀਂ ਕਰਦੀ ਤੇ ਕਿਸਾਨਾਂ ਦੇ ਲਈ ਕਾਨੂੰਨ ਲੈ ਕੇ ਆਉਂਦੇ ਸੀ ਤਾਂ ਉਹਨਾਂ ਨੂੰ ਵੀ ਚਾਹੇ ਵਾਪਸ ਲੈ ਲਿਆ ਗਿਆ, ਲਿਖਤੀ ਰੂਪ 'ਚ ਨਹੀਂ ਦਿੱਤਾ ਗਿਆ। ਤਾਂ ਕਿਵੇਂ ਲੱਗਦਾ ਜਿਹੜੇ ਇਹਨਾਂ ਦੇ ਲੀਡਰ ਆ ਉਹ ਭਾਜਪਾ ਦੇ ਵਿੱਚ ਜਾ ਜਾ ਕੇ ਰਲ ਰਹੇ ਨੇ? ਆਮ ਆਦਮੀ ਪਾਰਟੀ ਦੀ ਗੱਲ ਕਰੀਏ ਆਪਾਂ, ਉਹਨਾਂ ਦੇ ਵਿੱਚੋਂ ਜਾ ਰਹੇ ਨੇ, ਕਾਂਗਰਸ ਦੇ ਵਿੱਚੋਂ ਜਾ ਰਹੇ ਨੇ, ਕਿਵੇਂ ਲੱਗਦਾ ਉਹ ਜਿਤਾਏ ਹੋਏ ਲੋਕ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ ਸੀ ਉਹਨਾਂ ਦੇ ਵੱਲ ਜਾ ਰਹੇ ਨੇ, ਕਿਵੇਂ ਲੱਗਦਾ ਇਹ ਕਿ ਦੁਬਾਰਾ ਲੋਕ ਜਿਤਾਉਣਗੇ ਉਹਨਾਂ ਨੂੰ?
ਨਹੀਂ ਜਿਤਾਉਂਦੇ ਜੀ, ਕਿਸਾਨ ਸਾਰਾ ਤੜਫੀ ਜਾਂਦਾ।
ਹੂੰ
ਐਤਕੀ ਫੇਰ ਗੜੇਮਾਰੀ ਹੋ ਗਈ, ਇਹ ਲੀਡਰ ਕਿਤੇ ਛਾਲ ਮਾਰ ਕੇ ਉਧਰ ਵਗ ਜਾਂਦਾ, ਕਿਤੇ ਉਧਰ ਵਗ ਜਾਂਦੇ ਜੀ। ਬਾਂਦਰ ਟਬੂਸਿਆਂ ਮਾਰਦੇ, ਕਿਸਾਨ ਦੀ ਕੋਈ ਨਹੀਂ ਸੁਣਦਾ।
ਹੂੰ ਤੇ ਕਿ ਲੋਕ ਵਿਸ਼ਵਾਸ ਕਰਨਗੇ ਫਿਰ ਦੁਬਾਰਾ ਹੁਣ ਉਹਨਾਂ ਤਾਂ ਕੀ ਬਣ ਲੋਕ ਕਿੰਨਾਂ ਨੂੰ ਪਸੰਦ ਕਰਨਗੇ?
ਨਹੀਂ ਕਰਦੇ, ਕੋਈ ਨਹੀਂ ਕਰਦਾ ਜੀ ਉਹਨਾਂ ਤੇ, ਜਿੱਧਰ ਮਰਜ਼ੀ ਟਬੂਸੀਆਂ ਮਾਰੀ ਜਾਣ।
ਨਵਾਂ ਬਦਲਾਵ ਲਿਆ ਕੇ ਵੀ ਦੇਖ ਲਿਆ, ਹੁਣ ਕੀ ਨਵਾਂ ਬਦਲਾਵ ਹੋਰ ਲੈ ਕੇ ਆਉਣਗੇ ਲੋਕ ਹੁਣ?
ਉਹ ਤਾਂ ਵੇਖ ਲਿਆ, ਲੋਕ ਧੱਕੇ ਪਏ ਜੀ ਹੁਣ ਸਾਰਿਆਂ ਤੋਂ।
ਹੂੰ
ਹਾਂ, ਸਾਰਿਆਂ ਨੂੰ ਵੇਲਾ ਪਹਿਲਾਂ ਨਸ਼ੇ ਦੇ ਮੁੱਦੇ ਤੇ ਵੇਖ ਲਓ ਜੀ ਵੀ ਉਹਨਾਂ ਨੇ ਚਲਾਇਆ, ਇਹ ਬੰਦ ਕਰਨਗੇ, ਹੁਣ ਹੁਣ ਉਦੋਂ ਵੀ ਜ਼ਿਆਦਾ ਆਮ ਹੋਇਆ ਪਿਆ।
ਹੂੰ
ਲੋਕ ਅਜੇ ਤਾਂ ਤੁਸੀਂ ਵੇਖੋ ਜਦੋਂ ਵੋਟਾਂ ਮੰਗਣ ਆਉਣਗੇ ਕੀ ਸਵਾਲ ਕਰਦੇ ਲੋਕ, ਘੇਰਨਗੇ ਸਭ ਨੂੰ।
ਲੋਕ ਪੈਣਗੇ।
ਹਾਂ ਹਾਂਜੀ,
ਅੱਛਾ ਜੀ। ਤਾਂ ਲੋਕ ਇਹ ਵੱਡਾ ਤੇ ਭਾਰੀ ਰੋਸ ਵੀ ਪਾਇਆ ਜਾ ਰਿਹਾ ਲੋਕਾਂ ਦੇ ਵੱਲ ਵੀ ਕੀਤਾ ਨਹੀਂ ਕੁਝ ਆਮ ਆਦਮੀ ਪਾਰਟੀ ਨੂੰ ਬਦਲਾਵ ਦੇ ਰੂਪ ਦੇ ਵਿੱਚ ਦੇਖਿਆ ਸੀ, ਤਾਂ ਲੋਕ ਆ ਜਿਹੜੇ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਚੁੱਪਚਾਪ ਨਜ਼ਰ ਆ ਰਹੇ ਨੇ ਲੋਕ?
ਲੋਕ ਚੁੱਪ ਆ ਜੀ, ਲੋਕ ਉਹਦੀ ਮੂੰਹ ਖੋਲਣਗੇ ਜਦੋਂ ਲੋਕਾਂ ਕੋਲੇ ਵੋਟਾਂ ਮੰਗਣ ਆਉਣਗੇ।
ਹੂੰ
ਕੋਈ ਬਦਲਾਅ ਬਦਲੂ ਨਹੀਂ ਹੋਇਆ, ਇਕੱਲੀਆਂ ਗੱਲਾਂ ਸੀ, ਗੱਲਾਂ ਦਾ ਕੜਾਹ ਬਣਾਈ ਗਿਆ, ਕੁਛ ਨਹੀਂ ਹੋਇਆ, ਕੋਈ ਬਦਲਿਆ ਨਹੀਂ, ਸਾਰਾ ਸਿਸਟਮ ਉਵੇਂ ਜਿੱਕਰੀ ਚੱਲੀ ਜਾਂਦਾ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਇੱਕ ਚੰਡੀਗੜ੍ਹ ਦੀ ਤੇ ਤੇਰਾਂ ਪੰਜਾਬ ਦੀਆਂ, ਚੌਦਾਂ ਸੀਟਾਂ ਜਿੱਤਣਗੇ।
ਮੈਨੂੰ ਤਾਂ ਲੱਗਦਾ ਇੱਕ ਵੀ ਨਹੀਂ ਆਉਂਦੀ ਇਹਨਾਂ ਨੂੰ ਜੀ। ਹਾਂ, ਜਿਹੜਾ ਇਹਨਾਂ ਦੇ ਲੱਛਣ ਆ ਇਹਨਾਂ ਦਾ, ਇਹਦੇ ਨਾਲ ਪਾਰਟੀ ਵਰਕਰ ਦੇ ਸਿਰ ਤੇ ਹੁੰਦੀ, ਇਹਨਾਂ ਕੋਲੇ ਵਰਕਰ ਤਾਂ ਟੁੱਟ ਗਏ ਸਾਰੇ, ਜਿੰਨਾ ਜਿਹੜੇ ਬਾਹਲੇ ਮੂਹਰੇ ਭੱਜਦੇ ਸੀ ਉਹਨਾਂ ਨੂੰ ਤਾਂ ਪਿੱਛੇ ਕਰਿਆ ਹੋਇਆ, ਉਹਦਾ ਖਾਤਮਾ।
ਲਾ ਦੇ ਮਰਜ਼ੀ ਉਹਦਾ ਲਾ ਦੇ ਥਾਣੇ ਤੋਂ ਮਾੜਾ ਜਿਹਾ ਲਾ ਦੇ।
ਇਹਨਾਂ ਦੇ ਆਪਦੇ ਵਰਕਰਾਂ ਦੀ ਸੁਣਵਾਈ ਨਹੀਂ, ਵਰਕਰਾਂ ਦੇ ਸਿਰ ਤੇ ਪਾਰਟੀ ਹੁੰਦੀ ਆ, ਜਦੋਂ ਵਰਕਰ ਹੀ ਹੈ ਨਹੀਂ ਪਾਰਟੀ ਜਿੱਤੂ ਕਿੱਥੋਂ?
ਹਾਂ ਬਾਪੂ ਸਤਿ ਸ਼੍ਰੀ ਅਕਾਲ,
ਅੱਛਾ ਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਠੀਕ ਹੋ?
ਹਾਂ,
ਕਿਵੇਂ ਤਾਸ਼ ਖੇਡੀ ਜਾਂਦੇ ਹੋ ਫਿਰ?
ਉਹ ਕਿਵੇਂ ਆ ਹੁਣ ਤੁਸੀਂ?
ਤਾਸ਼ ਖੇਡੀ ਜਾਂਦੇ ਹੋ?
ਉਹ ਤਾਂ ਟਾਈਮ ਪਾਸ ਕਰਦੇ ਆ ਭਰਾਵਾ।
ਕਿਵੇਂ ਹੁਣ ਵੋਟਾਂ ਦਾ ਐਲਾਨ ਹੋ ਗਿਆ ਪਤਾ?
ਬੂਟਾ ਲਾਣ ਹੋ ਤਾਂ ਗਿਆ, ਵੋਟਾਂ ਪਾ ਵੀ ਦਿੰਦੇ ਆ, ਤੇ ਜਦੋਂ ਜਿੱਤ ਜਾਂਦੇ ਆ ਭਰਾਵਾ ਦੁੱਖ ਤਕਲੀਫ ਵੀ ਹੈ।
ਹਾਂ ਹਾਂ, ਅੱਛਾ ਜੀ, ਅੱਛਾ ਜੀ,
ਕੋਈ ਬਾਤ ਨਹੀਂ ਪੁੱਛਦਾ। ਮੇਰਾ ਗੋਡੇ ਦਾ ਕਾਰਡ ਨਹੀਂ ਬਣਾ ਕੇ ਦਿੱਤਾ।
ਅੱਛਾ ਜੀ।
ਹਾਂ,
ਇਹ ਤਾਂ ਮੋਦੀ ਵਾਲਾ ਤਾਂ ਬੜੇ ਟਾਈਮ ਦਾ ਚੱਲ ਰਿਹਾ ਜੀ।
ਉਹ ਮੋਦੀ ਵਾਲਾ ਭਰਾਵਾ, ਮੈਨੂੰ ਨਾ ਨਾ ਮੋਦੀ ਨੇ ਨਾ ਕਿਸੇ ਨੇ।
ਹੂੰ।
ਆ ਬੈਠੇ ਆ।
ਅੱਛਾ ਜੀ।
ਮੈਂ ਇਸੇ ਹਸਪਤਾਲ ਵਾਲਿਆਂ ਕੋਲੇ ਗਿਆ, ਉਹਨਾਂ ਨੇ ਵੀ ਜਵਾਬ ਦਿੱਤਾ।
ਹੂੰ। ਕਹਿ ਦੇਣਾ ਸੀ ਸੀਐਮ ਭਗਵੰਤ ਮਾਨ ਨੂੰ, ਵੋਟਾਂ ਪਾਈਆਂ ਸੀ ਤਾਂ।
ਉਹ ਵੋਟਾਂ ਤਾਂ ਪਾਈਆਂ ਭਗਵੰਤ ਮਾਨ ਨੂੰ, ਤੇ ਸਾਡੀ ਹੁਣ ਹੁਣ ਨਹੀਂ ਬਾਤ ਪੁੱਛਦੇ।
ਹਾਂ। ਅੱਛਾ ਜੀ।
ਹਾਂ,
ਪੱਚੀ ਸੌ ਰੁਪਏ ਪੈਨਸ਼ਨ ਕਹੀ ਸੀ, ਆ ਗਈ?
ਨਾ ਮੇਰੀ ਪੈਨਸ਼ਨ ਹੈ। ਮੇਰਾ ਜਿਹੜੇ ਮੈਂ ਡਿਊਟੀ ਕੀਤੀ ਆ, ਉਹ ਡਿਊਟੀ ਕੀਤੀ ਹੈ ਨਾ, ਮੈਂ ਬੱਤੀ ਸਾਲ ਡਿਊਟੀ ਕਰ ਗਿਆ ਮਾਰਕੀਟ ਕਮੇਟੀ 'ਚ ਆ, ਉਹਦੇ 'ਚ ਵੀ ਮੇਰੇ ਪੈਸੇ ਰੱਖ ਗਏ ਚਾਰ ਲੱਖ ਰੁਪਈਆ।
ਹੂੰ। ਕਾਹਦੇ 'ਚ ਡਿਊਟੀ ਕਰਤੀ? ਹੂੰ। ਅੱਛਾ ਜੀ, ਠੀਕ ਹੈ।
ਉਹ ਨਾ ਭਗਵੰਤ ਮਾਨ ਨੇ ਉਹ ਦਵਾਇਆ।
ਇਮਾਨਦਾਰ ਆ ਸਰਕਾਰ ਤਾਂ ਭਗਵੰਤ ਮਾਨ ਦੀ।
ਇਮਾਨਦਾਰ ਦਾ ਕਰੂੰਗੀ ਜੋ ਮੈਂ ਤੰਗ ਬੈਠਾ।
ਅੱਛਾ ਜੀ।
ਹਾਂ,
ਅਹ ਕਿਵੇਂ ਹੁਣ ਵੋਟਾਂ ਲੈਣ ਦੇ ਲਈ ਤੁਹਾਡੇ ਘਰਾਂ ਦੇ ਵਿੱਚ ਆਉਣਗੇ?
ਵੋਟਾਂ ਪਾਵਾਂਗੇ, ਪਾਵਾਂਗੇ ਵੋਟਾਂ।
ਅੱਛਾ ਜੀ, ਪੱਕੀ ਗੱਲ ਆ?
ਹਾਂ,
ਚੌੜ ਤਾਂ ਨਹੀਂ ਕਰਦਾ ਬਾਪੂ, ਮਜ਼ਾਕ ਤਾਂ ਨਹੀਂ ਕਰਦਾ?
ਨਾ ਨਾ, ਮਜ਼ਾਕ ਕਾਹਦੀ ਆ, ਸਾਡਾ ਹੁਣ ਕੰਮ ਬਣਨਾ ਚਾਹੀਦਾ, ਸਾਡੇ ਪੈਨਸ਼ਨ ਲੱਗਣੀ ਚਾਹੀਦੀ ਹੈ
ਨਹੀਂ, ਜੇ ਕਹਿਤਾ ਸੀਐਮ ਭਗਵੰਤ ਮਾਨ ਨੇ ਐਲਾਨ ਕਰਤਾ ਵੀ ਗੋਡੇ ਪਵਾ ਦਾਂਗੇ ਤੇ ਵੋਟਾਂ ਪਾ ਦੋਗੇ ਫਿਰ ਹੁਣ?
ਤੇ ਪਾਵਾਂਗੇ।
ਅੱਛਾ ਜੀ, ਠੀਕ ਹੈ।
ਹਾਂ,
ਕੱਲੇ ਗੋਡਿਆਂ ਤੇ ਹੀ ਵਿਕ ਗਿਆ ਫਿਰ ਵੋਟ ਪਾ ਦਾਂਗਾ ਹਨਾ ਵੋਟਾਂ।
ਤੇ ਹੋਰ ਕੀ ਕਰੀਏ, ਜੋ ਅੱਜ ਤੁਰਨ ਲੱਗ ਗਏ ਵੋਟਾਂ ਪਾ ਦਾਂਗੇ, ਚੰਗੇ ਭਲੇ ਹੋ ਗਏ।
ਅੱਛਾ,
ਤੇ ਜੇ ਹੁਣ ਬੈਠੇ ਐ
ਜੇ ਉਦੋਂ ਪਹਿਲਾਂ ਨਾ ਗੋਡੇ ਪਵਾਏ ਫਿਰ?
ਉਦੋਂ ਪਹਿਲਾਂ ਫੇਰ ਤਾਂ ਹੁਣ।
ਅੱਛਾ, ਪਹਿਲਾਂ ਗੋਡੇ ਪਵਾ ਕੇ ਫਿਰ ਵੋਟਾਂ ਪਾਵੇਂਗਾ?
ਹਾਂ ਹਾਂ,
ਤੇ ਜੇ ਨਾ ਪਵਾਏ ਫਿਰ?
ਫੇਰ ਨਹੀਂ ਬਈ।
ਫਿਰ ਜੇ ਮੋਦੀ ਨੇ ਕਿਹਾ ਤਾਂ ਮੈਂ ਪਵਾ ਦੇਣਾ।
ਮੋਦੀ ਹੁਣ ਪੰਦਰਾਂ ਪੰਦਰਾਂ ਕਿਲੋ ਕਣਕ ਦਿੰਦਾ ਹੈ।
ਹੂੰ।
ਇਹਦਾ ਜਿਹੜੀ ਦੋ ਸੌ ਕਣਕ ਆਉਂਦੀ ਸੀ ਨਾ, ਦੋ ਗੱਟੇ, ਉਹ ਵੀ ਬੰਦ ਕਰਤੇ।
ਅੱਛਾ ਜੀ।
ਹਾਂ,
ਮੋਦੀ ਵੀ ਖੜਾ ਹੋਊਗਾ ਹੁਣ ਪੰਜਾਬ ਦੇ ਵਿੱਚ, ਵੋਟਾਂ ਬੰਦੇ ਖੜੇ ਕਰੂਗਾ ਆਪਦੇ, ਪਾਉਣਗੇ ਲੋਕ ਵੋਟਾਂ ਮੋਦੀ ਨੂੰ?
ਪਾਉਣਗੇ ਬਈ, ਜੇ ਕੋਈ ਫਾਇਦਾ ਕਰੂ ਤਾਂ।
ਬਠਿੰਡਾ ਸੀਟ ਤੋਂ ਕਿਹਨੂੰ ਦੇਖਦੇ ਹੋ ਤੁਸੀਂ? ਬੀਬਾ ਹਰਸਿਮਰਤ ਕੌਰ ਬਾਦਲ ਖੜੇ ਨੇ, ਕਾਂਗਰਸ ਤੋਂ ਰਾਜਾ ਵੜਿੰਗ ਖੜੇ ਨੇ, ਤਾਂ ਲੱਖਾ ਸਿਧਾਣਾ ਦੀ ਗੱਲ ਕੀਤੀ ਏ, ਗੁਰਮੀਤ ਸਿੰਘ ਖੁੱਡੀਆਂ ਦੀ ਗੱਲ ਕਰੀਏ।
ਉਹ ਆਦਾ ਭਰਾਵਾ ਨਾ, ਜਿਹੜਾ ਕੋਈ ਸਾਨੂੰ ਚੰਗਾ ਕੁਛ ਦੇਊਗਾ ਉਹਨੂੰ ਪਾਵਾਂਗੇ ਵੋਟ।
ਹੁਣ ਕੀ ਦੇ ਦੂਗਾ? ਹੁਣ ਤਾਂ ਵੋਟਾਂ ਦਾ ਐਲਾਨ ਹੋ ਗਿਆ, ਹੁਣ ਤਾਂ ਤੇਰੇ ਤੋਂ ਵੋਟਾਂ ਲੈਣ ਆਉਣਗੇ।
ਵੋਟਾਂ ਲੈਣ ਆਉਣਗੇ, ਪਾ ਦਿਆਂਗੇ।
ਠੀਕ ਹੈ।
ਹਾਂ।
ਹੂੰ। ਬਾਪੂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ
ਕੀ ਬਣਾ ਰਹੇ ਹੋ ਫਿਰ, ਬੈਠੇ ਹੋ ਸੱਥ 'ਚ?
ਹਾਂਜੀ ਹਾਂਜੀ ਸੱਤ 'ਤੇ ਬੈਠੇ ਵਧੀਆ।
ਕੀ ਲੱਗਦਾ ਬਠਿੰਡਾ ਸੀਟ ਤੋਂ ਕਿਹਦੀ ਸਰਕਾਰ ਆ, ਕਿਹਨੂੰ ਕਿਹਨੂੰ ਵੋਟਾਂ ਪਾਉਣਗੇ ਲੋਕ?
ਦੇਖੋ ਜੀ, ਬਠਿੰਡਾ ਸੀਟ ਤੋਂ ਪਹਿਲਾਂ ਤਾਂ ਅਕਾਲੀ ਦਲ ਜਿੱਤਦਾ ਰਿਹਾ, ਤਿੰਨ ਚਾਰ ਵਾਰੀ ਉਹ ਬਣ ਗਈ।
ਹੂੰ ਹੂੰ
ਐਤਕੀ ਥੋੜ੍ਹਾ ਅਕਾਲੀ ਦਲ ਥੋੜ੍ਹਾ ਥੱਲੇ ਲੱਗਦਾ ਹੈ, ਝਾੜੂ ਵੀ ਥੱਲੇ ਲੱਗਦਾ ਇਹ ਹੋ ਸਕਦਾ ਰਾਜਾ ਵੜਿੰਗ ਅੱਗੇ ਆ ਜੀ।
ਹੂੰ ਹੂੰ ਰਾਜਾ ਵੜਿੰਗ ਜਾਂ ਰਾਜਾ ਵੜਿੰਗ ਦੇ ਘਰ ਵਾਲੀ ਅਮਰਤਾ ਵੜਿੰਗ ਨੂੰ ਸੀਟ ਦੇ ਸਕਦੇ ਨੇ ਕਾਂਗਰਸ?
ਦੇ ਸਕਦੇ ਨੇ, ਹਾਂ, ਦੇ ਸਕਦੇ ਉਹ ਆ ਰਿਹਾ ਮੂਹਰੇ, ਅੱਗੇ ਥੋੜ੍ਹੀ ਅੱਗੇ ਥੋੜ੍ਹੀ ਸੀਟਾਂ ਹੀ ਹਰੀ ਆ ਉਹ।
ਹਾਂਜੀ। ਅੱਛਾ ਜੀ, ਤਾਂ ਲੱਗਦਾ ਤੁਹਾਨੂੰ ਐਮਪੀ ਦੀ ਸੀਟ ਦੇ ਵਿੱਚ ਲੋਕ ਆ ਜਿਹੜਾ ਵੋਟਾਂ ਪਾ ਦੇਣਗੇ, ਅ, ਕਾਂਗਰਸ ਨੂੰ ਵੋਟਾਂ ਪਾਉਣਗੇ ਲੋਕ?
ਹਾਂ, ਅੱਗੇ ਜਾ ਜਾ ਜਾਂਦੇ ਅੱਗੇ। ਹਾਂਜੀ, ਪਾਉਣਗੇ ਜੀ।
ਬਠਿੰਡਾ ਸੀਟ ਲੈ ਕੇ ਜਾ ਸਕਦੇ ਆ?
ਲੈ ਜਾ ਹੈ ਜੀ।
ਲੱਖੇ ਸਿਧਾਣੇ ਨੂੰ ਕਿਵੇਂ ਲੱਗਦਾ ਲੋਕ ਵੋਟਾਂ ਪਾਉਣਗੇ?
ਉਹ ਨਹੀਂ ਜੀ, ਉਹ ਨਹੀਂ ਬੰਦੀ, ਉਹ ਜਮਾ ਜੀ ਬੰਦੀ।
ਜ਼ੀਰੋ ਜਮਾ ਜ਼ੀਰੋ।
ਕੀ ਗੱਲ ਹੈ, ਵੱਡੇ ਪੱਧਰ ਤੇ ਕਹਿੰਦਾ ਨੌਜਵਾਨੀ ਮੇਰੇ ਨਾਲ ਆ ਲੱਖਾ ਸਿਧਾਣਾ
ਨਾ ਨਾ ਨਾ, ਨਹੀਂ ਨਹੀਂ।
ਨਹੀਂ ਨਹੀਂ, ਨੌਜਵਾਨੀ।
ਕਹਿੰਦਾ। ਨੇ ਬਾਨਵੇਂ ਐਮਐਲਏ ਦਿੱਤੇ ਔਰ ਲੋਕਾਂ ਨੇ ਵੱਧ ਚੜ ਕੇ ਵੋਟਾਂ ਪਾਈਆਂ, ਕਿਵੇਂ ਦਾ ਲੱਗਦਾ ਦੋ ਸਾਲ ਦੇ ਕਾਰਜਕਾਲ ਦੇ ਵਿੱਚ ਕੁਝ ਚੰਗੇ ਕੰਮ ਹੋਏ?
ਬਿਲਕੁਲ ਨਹੀਂ ਹੋਏ ਜੀ।
ਹੂੰ ਹੂੰ
ਸੜਕਾਂ ਦਾ ਬੁਰਾ ਹਾਲ ਹੈ, ਕੋਈ ਕੰਮ ਕਿਤੇ ਵੀ ਨਹੀਂ ਹੋ ਰਿਹਾ।
ਹੂੰ ਆਮ ਆਦਮੀ ਪਾਰਟੀ ਦਾ ਫਲੈਕਸ ਬੋਰਡ ਤੇ ਦਾਅਵੇ ਕਰ ਰਹੀ ਹੈ, ਠੋਕ ਰਹੀ ਹੈ ਕਿ ਨੌਕਰੀਆਂ ਵੀ ਅਸੀਂ ਦੇ ਦਿੱਤੀਆਂ ਤੇ ਵਿਕਾਸ ਵੀ ਕਰ ਰਹੇ ਹੂੰ
ਉਹ ਬੋਰਡਾਂ 'ਤੇ ਹੀ ਹੈ, ਉਹ ਬੋਰਡਾਂ ਦੇ ਉੱਤੇ ਹੀ ਹੈ, ਉਹ ਪੋਸਟਰਾਂ 'ਤੇ ਹੀ ਹੈ ਇਕੱਲਾ ਜਾਂ ਸੋਸ਼ਲ ਮੀਡੀਆ 'ਤੇ, ਹੋਰ ਨਹੀਂ ਕਿਤੇ।
ਹੂੰ ਰਿਸ਼ਵਤਖੋਰੀ ਬੰਦ ਹੋਈ?
ਬਿਲਕੁਲ ਨਹੀਂ ਹੋਈ ਜੀ,
ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕੀਤੀ ਜਾਵੇ?
ਤੋਂ ਉਦੋਂ ਵੀ ਜ਼ਿਆਦਾ ਵੱਧ ਗਿਆ।
ਹੂੰ ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਕਾਂਗਰਸ ਨੂੰ ਲੋਕ ਪਾਉਣਾ ਵੋਟ ਪਸੰਦ ਕਰਨਗੇ ਜਾਂ ਅਕਾਲੀ ਦਲ ਨੂੰ? ਆਮ ਆਦਮੀ ਪਾਰਟੀ ਦੇ ਤੁਸੀਂ ਦੱਸ ਦਿੱਤਾ ਕਿ ਕਾਰਗੁਜ਼ਾਰੀ ਠੀਕ ਨਹੀਂ ਰਹੀ ਹੈ, ਕਿਵੇਂ ਦਾ ਲੋਕ ਕਿਹਨਾਂ ਦੇ ਵੱਲ ਰੁਖ ਕਰਨਗੇ?
ਦੇਖੋ ਜੀ, ਕੁਛ ਗੱਲਾਂ ਹੈ, ਜਿਵੇਂ ਹੁਣ ਬਠਿੰਡੇ ਵਿੱਚ ਕਾਂਗਰਸ ਦੀ ਉਹ ਹੋਈ ਜਾਂਦੇ ਹੈ, ਆਹ ਗੱਡੀਆਂ ਚੱਕਣ ਦੇ ਹੋਈ ਜਾਂਦੇ ਹੈ, ਉਹਦੇ ਕਰਕੇ ਲੋਕ ਬੜੇ ਉਲਟ ਨੇਗੇ। ਲੈ ਪੀਲੀ ਲਾਈਨ 'ਚ ਵੀ ਗੱਡੀ ਚੱਕ ਲੈਂਦਾ, ਐਤਵਾਰ ਨੂੰ ਵੀ ਚੱਕ ਕੇ ਲੈ ਜਾਂਦੇ ਆ। ਉਹਦੇ ਕਰਕੇ ਕੁਛ ਕਹਿ ਨਹੀਂ ਸਕਦੇ ਵੀ। ਹਾਲੇ ਤੱਕ ਤਾਂ ਬੀਬਾ ਹਰਸਿਮਰਤ ਦਾ ਹੱਥ ਉੱਤੇ ਸੁਣੀਦਾ, ਬਾਕੀ ਦੇਖੋ ਜਦੋਂ ਮਾਹੌਲ।
ਕਿਵੇਂ ਜੇਕਰ ਇਹਨਾਂ ਦੀ ਪਿਛਲੇ ਰਾਜਾਂ ਦੀ ਗੱਲ ਕਰੀ ਜਾਵੇ, ਕਾਂਗਰਸ ਵੀ ਰਾਜ ਕਰਕੇ ਗਈ ਹੈ, ਅਕਾਲੀ ਦਲ ਵੀ ਰਾਜ ਕਰਕੇ ਗਿਆ, ਇਹਨਾਂ ਦੇ ਵਿੱਚੋਂ ਕੁਝ ਚੰਗਾ ਦੱਸ ਸਕਦੇ ਹੋ ਤੁਸੀਂ ਕਿੰਨਾ ਵੱਲੋਂ ਕੀਤਾ ਗਿਆ ਪੰਜਾਬ?
ਦੋਨਾਂ ਵੱਲੋਂ ਚੰਗਾ ਕੀਤਾ, ਕਾਂਗਰਸ ਨੇ ਵੀ ਚੰਗਾ ਕੀਤਾ, ਅਕਾਲੀਆਂ ਨੇ ਵੀ ਚੰਗਾ ਕੀਤਾ।
ਹੂੰ
ਇਹਨਾਂ ਨੇ ਉਹਨਾਂ ਨੂੰ ਦੋਨਾਂ ਨੂੰ ਚੰਗਾ ਕਵਾਤਾ।
ਪਰ ਆਮ ਆਦਮੀ ਪਾਰਟੀ ਤਾਂ ਵੱਧ ਚੜ੍ਹ ਕੇ ਦਾਅਵੇ ਵੀ ਕੀਤੇ ਸੀ, ਵਾਅਦੇ ਵੀ ਕੀਤੇ ਸੀ ਤੇ ਠੋਕ ਵੀ ਰਹੀ ਹੈ ਵਾਅਦੇ, ਕਹਿੰਦੇ ਕਿ ਅਸੀਂ ਚੰਗਾ ਕੀਤਾ, ਉਹਨਾਂ ਨੇ ਤਾਂ ਪਝੱਤਰ ਸਾਲ ਲੁੱਟਿਆ ਹੀ ਹੈ ਸਰ।
ਉਹ ਤਾਂ ਹੁਣ ਪਤਾ ਲੱਗ ਜੂਗਾ।
ਹੂੰ
ਪੈਸਾ ਵੀ ਹੈ ਨਹੀਂ, ਕੁਛ ਵੀ ਹੈ ਨਹੀਂ ਗਾ, ਕੋਈ ਸੜਕ ਨਹੀਂ ਬਣ ਰਹੀ, ਕੁਛ ਨਹੀਂ, ਵਿਕਾਸ ਹੋ ਨਹੀਂ ਰਿਹਾ।
ਕਹਿੰਦੇ ਪੰਜਾਬ ਦੇ ਸਿਰ ਉੱਪਰ ਕਰਜ਼ੇ ਦੀ ਪੰਡ ਹੈ ਜਿਹੜੀ ਉਹ ਹੌਲੀ ਹੌਲੀ ਲਵੇਗੀ, ਕਿ ਲੋਕ ਇਹਨਾਂ ਨੂੰ ਅਗਲੀ ਵਾਰ ਮੌਕਾ ਦੇ ਦੇਣਗੇ?
ਬਿਲਕੁਲ ਨਹੀਂ, ਮੇਰੇ ਹਿਸਾਬ ਨਾਲ ਤਾਂ ਨਹੀਂ ਦਿੰਦੇ। ਐਤਕੀ ਵਾਰੀ ਪਤਾ ਲੱਗ ਜੂਗਾ, ਐਤਕੀ ਵਾਰੀ ਵੀ ਕੋਈ ਸੀਟ ਕੱਢਦੇ। ਹੂੰ
ਇੱਕ ਰਵਨੀਤ ਬਿੱਟੂ ਚਲੇ ਗਏ ਨੇ, ਕਾਂਗਰਸ ਦੇ ਐਮਪੀ ਰਹੇ ਨੇ ਜੋ ਕਿ ਲੁਧਿਆਣਾ ਤੋਂ, ਤਾਂ ਆਮ ਆਦਮੀ ਪਾਰਟੀ ਦੇ ਦੋ ਸੁਸ਼ੀਲ ਰਿੰਕੂ ਤੇ ਸੀਤਲ ਅੰਗੁਰਾਲ ਭਾਜਪਾ ਦੇ ਵਿੱਚ ਚਲੇ ਗਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਲੋਕ ਜਿਤਾਉਂਦੇ ਨੇ, ਉਸ ਤੋਂ ਬਾਅਦ ਪਾਰਟੀ ਨੂੰ ਛੱਡ ਕੇ ਚਲੇ ਜਾਣਾ ਦੂਜੀ ਪਾਰਟੀ ਦੇ ਵਿੱਚ ਭਾਜਪਾ ਦੇ?
ਦੇਖੋ, ਮੁਸ਼ਕਲ ਹੈ ਉਹਦੇ 'ਚ, ਕਿਉਂਕਿ ਐ ਨਾ ਵੀ ਭਾਜਪਾ ਦਾ ਕੋਈ ਇੱਥੇ ਵਜੂਦ ਹੈ ਨਹੀਂ, ਸਿਰਫ ਪਠਾਨਕੋਟ ਸਾਈਡ 'ਤੇ ਹੈਗਾ ਥੋੜ੍ਹਾ ਜਿਹਾ, ਗੁਰਦਾਸਪੁਰ ਸਾਈਡ ਹੈ, ਇਸ ਸਾਈਡ 'ਤੇ, ਹੋਰ ਕਿਤੇ ਵੀ ਹੈ ਨਹੀਂ।
ਠੀਕ ਹੈ ਕਿ ਲੋਕ ਭਾਜਪਾ ਨੂੰ ਕਿਵੇਂ ਦੇਖਣਗੇ? ਪੰਜਾਬ ਦੇ ਵਿੱਚ ਭਾਜਪਾ ਦੀ ਹਵਾ ਵਗ ਸਕਦੀ ਹੈ ਇੱਥੋਂ?
ਨਹੀਂ ਬਣ ਸਕਦੀ, ਕਿਉਂਕਿ ਐਂ ਨਾ ਵੀ ਇੱਕ ਤਾਂ ਕਿਸਾਨਾਂ ਦੇ ਉਲਟ ਹੋ ਗਏ ਸਾਰੇ, ਬਾਕੀ ਇਹਨਾਂ ਨੀਤੀਆਂ ਬਹੁਤ ਉਹ ਨੇ।
ਜੀ। ਭਾਜਪਾ ਦੇ ਵਿੱਚ ਜਿਹੜੇ ਲੀਡਰ ਜਾ ਰਹੇ ਨੇ ਉਹ ਕੀ ਸੋਚ ਕੇ ਜਾ ਰਹੇ ਨੇ, ਕਿਵੇਂ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹਵਾ ਬਣ ਸਕਦੀ?
ਸਾਡੇ ਹਿਸਾਬ ਨਾਲ ਤਾਂ ਉਹ ਕੇਸ ਕੂਸਾਂ ਤੋਂ ਬਚਣ ਦੇ ਮਾਰੇ ਜਾ ਰਹੇ ਨੇ, ਕੋਈ ਕੇਸ ਕੂਸ ਕੋਈ ਜਾਂ ਈਡੀ ਤੋਂ ਡਰਦੇ।
ਈਡੀ ਦੀ ਗੱਲ ਕੀਤੀ ਹੈ, ਸੁਪਰੀਮੋ ਅਰਵਿੰਦ ਕੇਜਰੀਵਾਲ ਆ ਜਿਹੜੇ ਜੋ ਕਿ ਦਿੱਲੀ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਮ ਆਦਮੀ ਪਾਰਟੀ ਉੱਪਰ ਸਵਾਲੀਆ ਚਿੰਨ੍ਹ ਖੜੇ ਹੋ ਗਏ ਨੇ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਉਹ ਦੇਖੋ ਜੀ, ਕੁਛ ਕੀਤਾ ਤਾਂ ਹੀ ਫੜੇ ਗਏ ਆ। ਹੁਣ ਪੰਜਾਬ 'ਚ ਵੀ ਵਿਜੀਲੈਂਸ ਬਿਊਰੋ ਫੜੀ ਜਾਂਦੀ ਆ ਸਾਰਿਆਂ ਨੂੰ, ਉਹਨੂੰ ਚੁਕਾ ਲਿਆ, ਉਹਨੂੰ ਚੁਕਾ ਲਿਆ। ਜਦੋਂ ਆਪਦੀ ਵਾਰੀ ਆਉਂਦੀ ਉਦੋਂ ਚੀਕਾਂ ਮਾਰਦੇ ਆ।